Pride Punjab TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਿੱਘੀ ਜੀ ਆਇਆਂ ਨੂੰ ਕਰਦੇ ਹਾਂ। ਦੋਸਤੋ, ਅੱਜ ਸਾਡੇ ਨਾਲ ਖਾਸ ਮਹਿਮਾਨ ਜਿਹੜੇ ਨੇ ਉਹ ਇਸ ਖਾਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਜੁੜ ਚੁੱਕੇ ਨੇ, ਪੰਥਕ ਆਗੂ ਭਾਈ ਬਲਵੰਤ ਸਿੰਘ ਜੀ ਗੋਪਾਲਾ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਪਿਛਲੇ ਦਿਨੀ Baba Harnam Singh Dhumma ਵੱਲੋਂ ਕੁੰਭ ਦੇ ਮੇਲੇ 'ਚ ਜਾ ਕੇ ਇਸ਼ਨਾਨ ਕਰਨਾ, ਉਸ ਤੋਂ ਬਾਅਦ ਇੱਕ ਵਿਵਾਦ ਸ਼ੁਰੂ ਹੋ ਗਿਆ ਜਿਹਦੇ ਵਿੱਚ ਬਹੁਤ ਸਾਰੇ ਪੰਥਕ ਆਗੂ ਇਸ ਗੱਲ ਦਾ ਜਿਹੜਾ ਹੈਗਾ ਉਹ ਵਿਰੋਧ ਕਰ ਰਹੇ ਨੇ, ਚਰਚਾ ਛਿੜ ਰਹੀ ਹੈ। ਸੋ Bhai Gopala ਜੀ ਅੱਜ ਸਾਡੇ ਨਾਲ ਜੁੜੇ ਹੋਏ ਨੇ ਤੇ ਆਪਾਂ ਉਹਨਾਂ ਦੇ ਕੋਲੋਂ ਜਾਣਾਂਗੇ ਕੀ ਗੱਲਬਾਤ ਹੋਈ ਹੈ, ਕਿਉਂ ਗਏ ਨੇ, ਜਾਣਾ ਸਹੀ ਹੈ ਜਾਂ ਨਹੀਂ ਸਹੀ, ਉਹ ਸਾਰੀ ਗੱਲਬਾਤ ਆਪਾਂ ਕਰਾਂਗੇ। ਸੋ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਬਾਬਾ ਹਰਨਾਮ ਸਿੰਘ ਜੀ ਐਨ ਚੜ੍ਹਦੀ ਕਲਾ, ਬਹੁਤ ਵਧੀਆ ਜੀ, ਠੀਕ ਠਾਕ ਹੈ।
ਹਾਂਜੀ ਵੀਰ ਜੀ, ਹੋਰ ਸੁਣਾਓ, ਚੜ੍ਹਦੀ ਕਲਾ ਜੀ?
ਤੁਸੀਂ ਸੁਣਾਓ, ਚੜ੍ਹਦੀ ਕਲਾ?
ਬੜੀ ਕਿਰਪਾ। ਹਾਂਜੀ
ਜੀ ਜੀ ਜੀ। ਸੋ ਭਾਈ ਸਾਹਿਬ, ਕਿਵੇਂ ਦੇਖਦੇ ਹੋ ਬਾਬਾ ਧੁੰਮਾ ਹੋਰਾਂ ਦਾ ਜਾ ਕੇ ਕੁੰਭ ਦੇ ਮੇਲੇ 'ਚ ਇਸ਼ਨਾਨ ਕਰਨਾ ਤੇ ਨਾਲ ਉਹ ਸ਼ਖਸ ਦੇਖਿਆ ਗਿਆ ਜਿਸ ਨੇ ਕਿਸੇ ਵੇਲੇ ਭਾਈ ਹਵਾਰੇ ਤੋਂ ਥੱਪੜ ਖਾਧਾ ਸੀ, ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਸੀ। ਸੋ ਇਹ ਸਾਰੇ ਤੋਂ ਬਾਅਦ ਬਹੁਤ ਸਾਰੀ ਚਰਚਾ ਛਿੜੀ ਹੋਈ ਹੈ, ਸੋ ਆਪ ਜੀ ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਵੀਰ ਜੀ, ਇੱਕ ਨਾ ਇੱਕ ਭੁਲੇਖਾ ਚੱਲ ਰਿਹਾ ਹੈ, ਕਈਆਂ ਬੰਦਿਆਂ ਦੀਆਂ ਕਿਸੇ ਨਾਲ ਸ਼ਕਲਾਂ ਮਿਲਦੀਆਂ ਨੇ।
ਜੀ।
ਉਹਦੀ ਭਾਈ ਹਵਾਰੇ ਦੇ ਥੱਪੜ ਨੇ ਅਕਲ ਟਿਕਾਣੇ ਕਰਤੀ, ਉਹ ਤਾਂ ਕਿਤੇ ਵੀ ਨਹੀਂ ਹੁਣ ਜਾਊਗਾ, ਉਹ ਤਾਂ ਜਿੱਥੇ ਟਿਕਾਣੇ ਲੱਗ ਗਿਆ ਬੈਠ ਗਿਆ ਕਿਤੇ।
ਜੀ।
ਉਹ ਅਸਲ 'ਚ ਕੋਈ ਹੋਰ ਸ਼ਖਸ ਆ, ਉਹਨਾਂ ਦਾ ਹੀ ਆ, ਉਹ ਹਿੰਦੂ ਬ੍ਰਿਗੇਡ ਦਾ ਹੀ ਆ ਕੋਈ, ਉਹਨਾਂ ਦਾ ਹਨਾ ਨਾਂਗਿਆਂ ਦਾ ਹੀ ਸਾਧ ਸੂਧ ਆ ਕੋਈ।
ਠੀਕ ਹੈ। ਜੀ।
ਉਹ ਵੈਸੇ ਕਾਫੀ ਉਹ ਗੱਲ ਕਲੀਅਰ ਹੋ ਗਈ ਹੈ, ਉਹ ਨਹੀਂ ਗਾ।
ਠੀਕ ਹੈ, ਠੀਕ ਹੈ।
ਰਹੀ ਗੱਲ ਹਰਨਾਮ ਸਿੰਘ ਦੀ ਕੁੰਭ ਦੇ ਮੇਲੇ ਤੇ ਜਾ ਕੇ ਨਹਾਉਣ ਦੀ,
ਜੀ। ਹਾਂਜੀ।
ਮੈਂ ਥੋੜ੍ਹੀਆਂ ਜਿਹੀਆਂ ਬੜੀਆਂ ਪਹਿਲਾਂ ਨਾ ਸੰਗਤ ਨੂੰ ਗੱਲਾਂ ਤੋਂ ਸਪਸ਼ਟ ਕਰਾ ਦਿਆਂ ਕਿ ਇਹੋ ਜਿਹੀਆਂ ਕੀ ਮਜਬੂਰੀਆਂ ਨੇ।
ਜੀ।
ਇਸ ਤੋਂ ਪਹਿਲੋਂ ਦਾ ਮੈਂ ਹਵਾਲਾ ਦੇ ਕੇ ਗੱਲ ਸ਼ੁਰੂਆਤ ਕਰਦਾ ਕਿ ਬਹੁਤ ਸਾਰੀਆਂ ਜਿਹੜੀਆਂ ਉਸ ਵਿਅਕਤੀ ਨੇ, ਹਰਨਾਮ ਸਿੰਘ ਨੇ, ਇੱਕ ਤੋਂ ਇੱਕ, ਇੱਕ ਤੋਂ ਇੱਕ ਬਹੁਤ ਵੱਡੀਆਂ ਭਾਰੀ ਗਲਤੀਆਂ ਕੀਤੀਆਂ ਹੋਈਆਂ ਨੇ।
ਜੀ।
ਜਿਵੇਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੰਜਾਬ ਵਿੱਚ ਬੇਅਦਬੀਆਂ ਹੋਈਆਂ, ਸਰੂਪ ਅੱਗਾਂ ਲਾ ਕੇ ਸਾੜ ਦਿੱਤੇ ਗਏ, ਗਲੀਆਂ 'ਚ ਅੰਗ ਖਿਲਾਰ ਦਿੱਤੇ ਗਏ, ਗੁਰੂ ਸਾਹਿਬ ਜੀ ਦੇ ਸਰੂਪ ਚੋਰੀ ਕਰ ਲਏ ਗਏ।
ਹੂੰ। ਜੀ। ਹੂੰ।
ਸਾਰੀ ਸੰਗਤ ਵਿੱਚ, ਪੰਥ ਵਿੱਚ, ਵਿਦੇਸ਼ਾਂ 'ਚ ਵਸਦੀਆਂ ਸੰਗਤਾਂ, ਪੰਜਾਬ 'ਚ ਹਰ ਸਿੱਖ ਦਾ ਹਿਰਦਾ ਵਲੂੰਧਰਿਆ ਗਿਆ।
ਹੂੰ, ਬਿਲਕੁਲ।
ਕੌਮ ਦਾ ਬੱਚਾ ਬੱਚਾ ਸੜਕਾਂ ਤੇ, ਪੁਲਾਂ, ਨਹਿਰਾਂ ਤੇ ਆਣ ਕੇ ਬੈਠ ਗਿਆ, ਰਸਤੇ ਬੰਦ ਕਰ ਦਿੱਤੇ। ਰੋਸ ਵਜੋਂ ਸਿੱਖਾਂ ਦੇ ਕੋਲ ਹੈ ਵੀ ਕੀ ਇਸ ਤੋਂ ਵੱਧ ਕਰਨ ਨੂੰ?
ਜੀ ਜੀ।
ਤੇ ਜੇ ਸੰਗਤ ਨੇ ਇਨਸਾਫ ਹੀ ਮੰਗਿਆ ਕਿ ਇੱਥੇ ਬਾਦਲਕਿਆਂ ਦੀ ਹਕੂਮਤ ਸੀ ਤੇ ਬਾਦਲਕਿਆਂ ਦੀ ਪੁਲਿਸ ਨੇ, ਸੈਣੀ ਵਰਗਿਆਂ ਨੇ ਸ਼ਰੇਆਮ ਗੋਲੀਆਂ ਚਲਾ ਕੇ ਤੇ ਨਾਮ ਬਾਣੀ ਦਾ ਜਾਪ ਕਰਦੀਆਂ ਬਹਿਬਲ ਕਲਾਂ ਕੋਟਕਪੂਰੇ ਦੇ ਵਿੱਚ ਸੰਗਤਾਂ ਦੇ ਉੱਤੇ ਲਾਠੀ ਚਾਰਜ, ਅੰਨ੍ਹੇਵਾਹ ਫਾਇਰਿੰਗ, ਗੋਲੀਆਂ ਚਲਾ ਕੇ 2 ਸਿੰਘ ਸ਼ਹੀਦ ਕਰ ਦਿੱਤੇ, ਅਨੇਕਾਂ ਫੱਟੜ ਕਰ ਦਿੱਤੇ, ਮਾਵਾਂ ਭੈਣਾਂ ਨੂੰ ਉੱਥੇ ਕੁੱਟਿਆ ਮਾਰਿਆ ਗਿਆ, ਡਾਂਗਾਂ ਨਾਲ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ।
ਹੂੰ।
ਜੀ।
ਹਰ ਸਿੱਖ ਜਿਹੜਾ ਆ ਉੱਥੇ ਕੁਰਲਾ ਉੱਠਿਆ। ਉਹ ਸ਼ਹਾਦਤ ਤੋਂ ਬਾਅਦ, ਉਹ ਸਿੰਘਾਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦਾ ਦੁਸਹਿਰਾ ਹੁੰਦਾ ਉੱਥੇ ਬਰਗਾੜੀ ਪਿੰਡ ਦੇ ਵਿੱਚ, ਬਹੁਤ ਵੱਡਾ ਸਮਾਗਮ ਹੋਇਆ।
ਜੀ।
ਇਹ ਬੰਦਾ ਹਰਨਾਮ ਸਿੰਘ ਬਾਦਲਾਂ ਦੀ ਬੁੱਕਲ 'ਚ ਬੈਠਾ ਰਿਹਾ। ਇਹ ਕਿਸ ਅਧਿਕਾਰ ਦੇ ਨਾਲ ਆਪਣੇ ਆਪ ਨੂੰ Damdami Taksal ਦਾ ਮੁਖੀ ਕਹਾਉਂਦਾ? ਇਹ ਉਹ ਸ਼ਹੀਦਾਂ ਦੇ ਡੁੱਲੇ ਖੂਨ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਮੰਗਦੇ ਸਿੱਖਾਂ ਦੀ ਸ਼ਹਾਦਤ ਤੇ ਇਹ ਬੰਦਾ ਨਹੀਂ ਗਿਆ।
ਹੂੰ ਹੂੰ
ਨੰਬਰ 1, ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਇਨਸਾਫ ਦੀ ਸਿੱਖਾਂ ਨੇ ਗੱਲ ਕੀਤੀ, ਕਦੀ ਨਹੀਂ ਗਿਆ।
ਹੂੰ ਹੂੰ ਜੀ।
ਠੀਕ ਹੈ। ਇਸ ਤੋਂ ਬਾਅਦ ਅੱਗੇ ਤੋਂ ਅੱਗੇ ਵਾਪਰਦਾ ਗਿਆ। ਬਾਦਲ ਕੇ ਉਹ ਨੇ ਜਿਨ੍ਹਾਂ ਨੇ ਰੱਜ ਕੇ ਸਿੱਖੀ ਦਾ ਘਾਣ ਕੀਤਾ, ਸਿੰਘ ਸ਼ਹੀਦ ਕਰਾਏ, ਸਭ ਕੁਝ ਕਰਾਇਆ।
ਹੂੰ
ਇਹ ਕਦੀ ਵੀ ਟਸ ਤੋਂ ਮਸ ਨਹੀਂ ਹੋਇਆ, ਉਹਨਾਂ ਦੀ ਬੁੱਕਲ ਦੇ ਵਿੱਚ ਹੀ ਬੈਠਾ ਰਿਹਾ, ਉਹਨਾਂ ਦੀ ਕੱਛੇ 'ਚ ਵੜਿਆ ਰਿਹਾ, ਕੱਛ ਦੇ ਵਿੱਚ। ਇਹ ਕਦੀ ਵੀ ਕੌਮ ਦੀ ਗੱਲ ਸਿਧਾਂਤ ਦੀ ਇਹਦੇ ਮੂੰਹੋਂ ਨਹੀਂ ਨਿਕਲੀ।
ਹੂੰ ਹੂੰ ਹੂੰ
ਜਦੋਂ ਕਿ Damdami Taksal ਦੇ ਸਿੰਘ ਜਦੋਂ ਵੀ ਕਿਤੇ ਕੋਈ ਗੱਲ ਚੱਲੀ ਤੇ ਜੂਝਦੇ ਰਹੇ, ਲੜਾਈ ਲੜਦੇ ਰਹੇ ਨੇ।
ਹੂੰ
ਜੇ ਕਿਤੇ 6 ਜੂਨ ਦਾ ਦਿਨ ਆ, ਉੱਥੇ ਨੌਜਵਾਨ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਕਰਦੇ ਨੇ, ਸੰਤ ਜਰਨੈਲ ਸਿੰਘ ਜੀ ਨੂੰ ਯਾਦ ਕਰਦੇ ਆ, ਖਾਲਿਸਤਾਨ ਦੀ ਜੰਗੇ ਆਜ਼ਾਦੀ ਦੀ ਗੱਲ ਕਰਦੇ ਆ, ਇਹ ਬੰਦਾ ਉੱਥੋਂ ਦੌੜ ਜਾਂਦਾ 6 ਜੂਨ ਤੋਂ, ਉੱਥੇ ਉਹਨਾਂ ਦਾ ਸਾਹਮਣਾ ਨਹੀਂ ਕਰਦਾ।
ਹੂੰ ਹੂੰ ਜੀ।
ਠੀਕ ਆ। ਤੇ ਜਿਹੜੇ ਅੱਜ ਜਿੱਥੇ ਇਹ ਖੜਦਾ ਜਾ ਕੇ, ਜਿਸ ਬੀਜੇਪੀ ਦੇ ਨਾਲ ਇਹਨੇ ਜਾ ਕੇ ਯਾਰਾਨੇ ਪਾਏ ਨੇ, ਮਹਾਰਾਸ਼ਟਰ ਦੇ ਵਿੱਚ ਵੋਟਾਂ ਮੰਗੀਆਂ ਨੇ, ਤੁਸੀਂ ਦੇਖੋ ਕਿ ਉਹ ਬੀਜੇਪੀ, ਜਿਸ ਬੀਜੇਪੀ ਨੇ ਸਾਡੇ ਹਰਮੰਦਰ ਤੇ ਹਮਲੇ ਦੇ ਜਸ਼ਨ ਮਨਾਏ ਹੋਣ, ਜਿਨ੍ਹਾਂ ਨੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਆਪਣੀਆਂ ਕਿਤਾਬਾਂ ਵਿੱਚ ਉਹਨਾਂ ਦੇ ਲੀਡਰਾਂ ਨੇ, ਇਹ ਅਡਵਾਨੀ ਵਰਗਿਆਂ ਨੇ ਇਹ ਲਿਖਿਆ ਹੋਵੇ ਕਿ ਸੰਤ ਭਿੰਡਰਾਂ ਵਾਲੇ ਜਿਹੜੇ ਸੀ ਉਹ ਅੱਤਵਾਦੀ ਤੇ ਭਸਮਾਸੁਰ ਦੈਤ ਸੀ, ਇੰਦਰਾ ਗਾਂਧੀ ਦੁਰਗਾ ਮਾਤਾ ਸੀ।
ਹੂੰ ਹੂੰ ਹਾਂ। ਬਿਲਕੁਲ।
ਜਿਸ ਬੰਦੇ ਨੇ, ਜਿਨ੍ਹਾਂ ਦੀ ਬੀਜੇਪੀ ਜਮਾਤ ਤੇ ਆਰਐਸਐਸ ਵਾਲਿਆਂ ਨੇ ਦਰਬਾਰ ਸਾਹਿਬ ਦੀ ਪਾਵਨ ਪਵਿੱਤਰਤਾ ਤੇ ਸੰਤ ਜਰਨੈਲ ਸਿੰਘ ਜੀ ਦੇ ਐਲਾਨ ਦੇ ਵਿਰੁੱਧ, ਜਦੋਂ ਸੰਤ ਜਰਨੈਲ ਸਿੰਘ ਤੇ ਭਾਈ ਅਮਰੀਕ ਸਿੰਘ ਜੀ ਫੈਡਰੇਸ਼ਨ ਦੇ ਪ੍ਰਧਾਨ ਸੀ, ਉਹਨਾਂ ਉੱਥੇ ਇੱਕ ਮੰਗ ਰੱਖੀ ਕਿ ਹਰਮੰਦਰ ਸਾਹਿਬ ਦੀ ਪਾਵਨ ਪਵਿੱਤਰਤਾ ਨੂੰ ਮੁੱਖ ਰੱਖਦਿਆਂ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਕਰਾਰ ਦਿੱਤਾ ਜਾਵੇ।
ਹੂੰ ਹੂੰ ਜੀ ਜੀ।
ਉਹਦੇ ਵਿਰੁੱਧ ਬੀਜੇਪੀ ਵਾਲਿਆਂ ਨੇ, ਹਰਬੰਸ ਲਾਲ ਖੰਨਾ ਬੀਜੇਪੀ ਦਾ ਲੀਡਰ ਸੀ ਉੱਥੇ, ਉਹਨਾਂ ਨੇ ਉੱਥੇ ਬਹੁਤ ਸਾਰਾ ਤਾਂਡਵ ਨੱਚਿਆ, ਬੀੜੀਆਂ ਸਿਗਰਟਾਂ ਦੇ ਬੰਡਲ ਤਰਸ਼ੂਲਾਂ ਤੇ ਬੰਨ੍ਹ ਕੇ ਬੜੇ ਮਾੜੇ ਨਾਅਰੇ ਲਾਏ,
ਹੂੰ ਹੂੰ ਹੂੰ
ਸ਼ਾਨ ਸੇ ਜੀਏਂਗੇ, ਬੀੜੀ ਸਿਗਰਟ ਪੀਏਂਗੇ, ਕੰਘਾ ਕਸ਼ ਕੜਾ ਕਿਰਪਾਨ ਨੂੰ ਭੇਜ ਦਿਆਂਗੇ ਪਾਕਿਸਤਾਨ।
ਹੂੰ
ਫਿਰ ਉਹ ਇੱਥੇ ਹੀ ਬੱਸ ਨਹੀਂ ਕੀਤੀ, ਉਹਨਾਂ ਜਾ ਕੇ ਦਰਬਾਰ ਸਾਹਿਬ ਦਾ ਮਾਡਲ ਲੱਗਿਆ ਸੀ ਉੱਥੇ ਰੇਲਵੇ ਸਟੇਸ਼ਨ ਤੇ, ਉਹਨੂੰ ਭੰਨਿਆ ਤੋੜਿਆ।
ਜੀ।
ਗੁਰੂ ਰਾਮਦਾਸ ਸਾਹਿਬ ਜੀ ਦੀ ਉੱਪਰ ਤਸਵੀਰ ਲੱਗੀ, ਉਹ ਤੋੜ ਦਿੱਤੀ ਗਈ, ਉਹਦੇ ਤੇ ਬੀੜੀਆਂ ਸਿਗਰਟਾਂ ਸੁੱਟੀਆਂ, ਉਹਦੇ ਤੇ ਜੁੱਤੀਆਂ ਸਮੇਤ ਭੰਗੜਾ ਪਾਇਆ ਖੜ ਕੇ ਤਸਵੀਰ ਤੇ। ਉਹ ਜਮਾਤ ਫਿਰ ਜਿਸ ਬੀਜੇਪੀ ਨੇ ਹਰਮੰਦਰ ਸਾਹਿਬ ਤੇ ਹਮਲੇ ਦੀ ਖੁਸ਼ੀ ਵਿੱਚ ਇੰਦਰਾ ਗਾਂਧੀ ਨੂੰ ਖਿਤਾਬ ਦਿੱਤੇ ਹੋਣ, ਇਹ ਮੰਗ ਕੀਤੀ ਹੋਵੇ ਕਿ ਹਮਲਾ ਪਹਿਲੋਂ ਹੋਣਾ ਚਾਹੀਦਾ ਹੋਵੇ, ਹਰਮੰਦਰ ਸਾਹਿਬ ਦੇ ਹਮਲੇ ਤੇ ਜਸ਼ਨ ਮਨਾਏ ਗਏ ਹੋਣ, ਲੱਡੂ ਵੰਡੇ ਹੋਣ।
ਹੂੰ ਜੀ।
ਉਹ ਲੋਕ ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਸ਼ਰੇ ਬਾਜ਼ਾਰ ਪੱਤਾਂ ਲੁੱਟੀਆਂ, ਜਿਉਂਦੇ ਸਿੱਖ ਗਲਾਂ 'ਚ ਟਾਇਰ ਪਾ ਕੇ ਅੱਗਾਂ ਲਾ ਕੇ ਸਾੜ ਦਿੱਤੇ ਗਏ ਦਿੱਲੀ ਦੇ ਵਿੱਚੋਂ, ਕੌਣ ਸੀ ਲੋਕ?
ਹੂੰ
ਸ਼ਿਵ ਸੈਨਾ ਵਾਲੇ ਸੀ, ਉਹ ਬੀਜੇਪੀ ਤੇ ਕਾਂਗਰਸ ਦੇ ਗੁੰਡੇ ਸੀ।
ਹੂੰ ਜੀ।
ਜਿਸ ਹਿੰਦ ਹਕੂਮਤ ਵਾਲਿਆਂ ਨੇ ਸਾਡੇ ਕੋਹ ਕੋਹ ਕੇ ਪੰਜਾਬ ਦੇ ਵਿੱਚ ਜਵਾਨੀ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤੀ ਹੋਵੇ, ਜਿਸ ਭਾਰਤ ਨਾਲ ਸਿੱਖਾਂ ਦਾ ਜੂਨ 84 ਤੋਂ ਬਾਅਦ ਕੋਈ ਨਾਤਾ ਹੀ ਨਹੀਂ ਰਿਹਾ, ਅਸੀਂ ਖਾਲਿਸਤਾਨ ਦੀ ਵੱਖਰੀ ਮੰਗ ਤੇ ਕਾਇਮ ਹੋ ਗਏ ਜਦੋਂ ਸਾਡਾ ਹਿੰਦ ਸਿਸਟਮ, ਹਿੰਦ ਸਟੇਟ, ਹਿੰਦ ਹਕੂਮਤ ਨਾਲ ਕੋਈ ਨਾਤਾ ਨਹੀਂ ਜਦੋਂ, ਇਹ ਉਸ Damdami Taksal ਦੇ ਮਹਾਨ ਸੂਰਬੀਰ ਯੋਧੇ ਸੰਤ ਜਰਨੈਲ ਸਿੰਘ ਦੇ ਘਰ ਦੇ ਵਿੱਚੋਂ ਜਾ ਕੇ, ਉਸ ਦੀ ਪਾਕ ਪਵਿੱਤਰ ਸੰਸਥਾ ਦੇ ਵਿੱਚੋਂ ਜਾ ਕੇ ਉਹਨਾਂ ਲੋਕਾਂ ਨਾਲ ਗਲਵੱਕੜੀ ਪਾਵੇ ਜਿਹੜੇ ਸੰਤ ਜਰਨੈਲ ਸਿੰਘ ਦੇ ਪੁਤਲੇ ਸਾੜਦੇ ਆ ਬਣਾ ਬਣਾ ਕੇ, ਜਿਹੜੇ ਸੰਤ ਜਰਨੈਲ ਸਿੰਘ ਨੂੰ ਅੱਤਵਾਦੀ ਦੱਸਦੇ ਆ।
ਹੂੰ ਹੂੰ ਜੀ। ਹੂੰ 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 ਹੂੰ
ਜਿਸ ਹਿੰਦ ਹਕੂਮਤ ਨੇ ਅੱਜ ਤੱਕ ਸਾਡੇ ਨੌਜਵਾਨ ਜੇਲ੍ਹਾਂ ਵਿੱਚ ਜਵਾਨੀਆਂ ਗਾਲਤੀਆਂ, ਸਾਡੇ ਭਾਈ ਜਗਤਾਰ ਸਿੰਘ ਹਵਾਰੇ ਵਰਗਿਆਂ ਨੂੰ ਜੇਲ੍ਹਾਂ ਦੇ ਵਿੱਚ ਕਦੀ ਅੱਜ ਤੱਕ, ਮੈਂ ਜਥੇਦਾਰ ਜਗਤਾਰ ਸਿੰਘ ਹਵਾਰਾ ਦੀਆਂ ਮੁਲਾਕਾਤਾਂ ਕਰਨ ਵਾਲਾ, ਭਾਈ ਹਵਾਰਾ ਸਾਹਿਬ ਮੇਰੇ ਨੂੰ ਬੜੇ ਬਹੁਤ ਨੇੜਲੇ ਪਿਆਰੇ ਕੌਮ ਦੇ ਜਥੇਦਾਰ ਤੇ ਮੈਂ ਉਹਨਾਂ ਦਾ ਸਤਿਕਾਰ ਕਰਦਾ, ਮੈਂ ਉਹਨਾਂ ਦੀਆਂ ਮੁਲਾਕਾਤਾਂ ਕਰਦਾ ਰਿਹਾ ਜੀ, ਹੁਣ ਕੋਈ ਸਮੇਂ ਤੋਂ ਬੰਦ ਨੇ।
ਜੀ ਜੀ। ਠੀਕ ਹੈ।
ਇਸ ਬੰਦੇ ਨੇ ਕਦੀ ਸਿੰਘ ਸਾਹਿਬ ਦੀ ਮੁਲਾਕਾਤ ਕੀਤੀ ਜਾ ਕੇ?
ਹੂੰ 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 ਹੂੰ
ਇਹ ਬੰਦਾ ਸਰਬੱਤ ਖਾਲਸੇ ਦੇ ਵਿੱਚ ਗੁਰਬਚਨ ਸਿੰਘ, ਜਿਹੜਾ ਅਸੀਂ ਕਿ ਕੌਮ ਨੇ ਸਾਰੀ ਨੇ ਦੁਖੀ ਹੋ ਕੇ ਇਹਨੂੰ ਤਖਤ ਤੋਂ ਲਾਹਿਆ, ਜਿਸ ਗੁਰਬਚਨ ਸਿੰਘ ਜਥੇਦਾਰ ਨੇ, ਇਹਨਾਂ ਬਾਦਲਾਂ ਦੇ ਧੁੰਮੇਕਿਆਂ ਦੇ ਜਥੇਦਾਰ ਨੇ ਸਰਸੇ ਵਾਲੇ ਰਾਮ ਰਹੀਮ ਨੂੰ ਮਾਫੀਆਂ ਦਿੱਤੀਆਂ ਹੋਣ।
ਹੂੰ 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 ਹੂੰ
ਇਹ ਬੰਦਾ ਭਾਈ ਸਾਹਿਬ, ਮੈਂ ਇੱਕ ਤੇ ਇੱਕ ਗਿਣਾਊਂਗਾ ਹੁਣ ਤੁਹਾਨੂੰ, ਮੈਂ ਕੌਮ ਸੁਣਦੀ ਪਈ ਆ, ਸੁਣ ਲਵੇ।
ਹੂੰ
ਜਿਹੜਾ ਸਾਡਾ ਦਿਲ ਦੁਖਿਆ, ਜਿਸ ਗੱਲ ਤੋਂ ਅਸੀਂ ਦੁਖੀ ਆ, ਮੈਂ ਗੱਲ ਕੁੰਭ ਤੇ ਲਿਆ ਕੇ ਖਤਮ ਕਰੂੰਗਾ, ਸਾਰੀ ਗੱਲ ਵਿਸਤਾਰ ਨਾਲ ਦੱਸ ਸਕਦਾ ਮੈਂ ਸੰਗਤ ਨੂੰ।
ਜੀ।
ਅਗਲੀ ਗੱਲ ਫਿਰ ਇੱਥੇ ਹੀ ਬਸ ਨਹੀਂ ਹੁੰਦੀ, ਇਹ ਇੱਥੋਂ ਤੱਕ ਇਹ ਗਿਰ ਜਾਂਦੇ ਲੋਕ ਕਿ ਇਹਨਾਂ ਨੇ ਭਾਈ ਜਗਤਾਰ ਸਿੰਘ ਹਵਾਰੇ ਨੂੰ ਕੌਮ ਦਾ ਜਥੇਦਾਰ ਮੰਨਿਆ, ਇਹ ਗੁਰਬਚਨ ਸਿੰਘ ਨੂੰ ਮੰਨਦੇ ਰਹੇ।
ਹੂੰ। ਬਿਲਕੁਲ ਬਿਲਕੁਲ।
ਫਿਰ ਇਹਨਾਂ ਨੇ ਬਾਦਲ ਕੇ, ਇਹ ਅੱਜ ਵੀ ਬਾਦਲ ਕਿਆਂ ਨਾਲ ਜੱਫੀਆਂ ਪਾ ਕੇ ਖੜੇ ਹੋਏ ਨੇ।
ਹੂੰ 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 ਹੂੰ
ਬਾਦਲ ਕੇ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੋਂ ਦਰਗਾਰੇ ਧੁਰਕਾਰੇ ਗਏ, ਧੱਕੇ ਗਏ, ਉਹਨਾਂ ਨੂੰ ਤਨਖਾਹੀਏ ਕਰਾਰ ਦੇ ਦਿੱਤਾ ਗਿਆ। ਉਹਨਾਂ ਨੇ ਅੱਜ ਵੀ ਅਕਾਲ ਤਖਤ ਸਾਹਿਬ ਨੂੰ ਚੜਾਉਂਦੇ ਨੇ, ਉਹ ਹੁਕਮਾਂ ਤੋਂ ਆਕੀ ਨੇ ਅੱਜ ਵੀ, ਕਿ ਉਹਨਾਂ ਨਾਲ ਯਾਰੀਆਂ ਪਾ ਕੇ ਖੜਾ।
ਜੀ ਜੀ ਜੀ।
ਫਿਰ ਇਹ ਅੱਜ ਇਹ ਕਹਿੰਦੇ ਆ ਕਿ ਜੇ ਨਿਸ਼ਾਂਤ ਸ਼ਰਮਾ ਮੰਨਦੋ, ਅਸੀਂ ਕਹਿੰਦੇ ਆ ਵੀ ਉਹ ਨਿਸ਼ਾਂਤ ਸ਼ਰਮਾ ਨਹੀਂਗਾ, ਸਾਨੂੰ ਵੀ ਪਤਾ ਉਹ ਨਹੀਂਗਾ, ਕੋਈ ਹੋਰ ਉਹਨਾਂ ਦਾ ਕੋਈ ਮਹੰਤ ਮੁੰਤ ਹੈਗਾ ਨਾਂਗਿਆਂ ਦਾ, ਚਲੋ ਜੀ ਜਿਹੜਾ ਇਹਦੇ ਨਾਲ ਖੜਾ ਹੈ।
ਹਾਂ।
ਇਹ ਹੁਣ ਇੱਥੇ ਦਾਅਵੇ ਕਰਦੇ ਪਏ ਨੇ ਕਿ ਅਸੀਂ 10 ਲੱਖ ਰੁਪਈਆ ਦੇਵਾਂਗੇ Damdami Taksal ਚੋਂ, ਧੁੰਮੇ ਦੇ ਬੰਦੇ ਕਹਿ ਰਹੇ ਆ, ਜੇ ਕੋਈ ਸਾਬਤ ਕਰ ਦੇ ਕਿ ਨਿਸ਼ਾਂਤ ਸ਼ਰਮਾ।
ਠੀਕ ਹੈ। ਹੂੰ
ਮੈਂ ਕਹਿੰਦਾ ਹੈ ਕਿ ਚਲੋ ਮੰਨਦੇ ਆ ਕਿ ਤੁਸੀਂ 10 ਲੱਖ ਰੁਪਈਆ ਦੇ ਦਿਓ, ਤੁਸੀਂ ਕਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੋਧਾ ਲਾਉਣ ਵਾਲਿਆਂ ਦੇ ਘਰੇ ਜਾ ਕੇ 10 ਰੁਪਈਏ ਵੀ ਦਿੱਤੇ ਆ ਕਦੀ?
ਅੱਛਾ। ਹੂੰ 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 ਹੂੰ
ਜਿਹੜੇ ਜੇਲ੍ਹਾਂ ਦੇ ਵਿੱਚ ਜਵਾਨੀਆਂ ਲੇਖੇ ਕੌਮ ਦੇ ਲਾ ਕੇ ਉਹਨਾਂ ਦੇ ਘਰੇ ਜਾ ਕੇ 100 ਰੁਪਈਆ ਵੀ ਦਿੱਤਾ
ਜੀ ਜੀ। ਅੱਛਾ ਭਾਈ ਸਾਹਿਬ, ਇੱਥੇ ਇੱਕ ਸਵਾਲ ਐਡ ਮੈਂ ਕਰਨਾ ਚਾਹੁੰਦਾ ਹੈ ਕਿ ਜਦੋਂ ਇਹ ਬੰਬੇ ਜਾ ਕੇ ਪ੍ਰਚਾਰ ਕਰਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਹੋਰ ਇਹਨਾਂ ਦੇ ਸਮਰਥਕ ਨੇ ਆਪਣੇ ਹਰਨਾਮ ਸਿੰਘ ਧੁੰਮਾ ਹੋਰਾਂ ਦੇ, ਉਹ ਕਹਿੰਦੇ ਕਿ ਸਾਡੀਆਂ ਮੰਗਾਂ ਜਿਹੜੀਆਂ ਨੇ ਸਿੱਖ ਕੌਮ ਦੀਆਂ, ਅਸੀਂ ਉਹ ਰੱਖ ਰਹੇ ਹਾਂ ਉਹਨਾਂ ਦੇ ਅੱਗੇ, ਇਸ ਕਰਕੇ ਅਸੀਂ ਉਹਨਾਂ ਦੇ ਹੱਕ 'ਚ ਪ੍ਰਚਾਰ ਕਰ ਰਹੇ ਹਾਂ।
ਕਿਸੇ ਖਾੜਕੂ ਸਿੰਘ ਦੇ ਘਰੇ? ਜੀ ਜੀ ਜੀ।
ਮੈਨੂੰ ਹਾਸਾ ਆਉਂਦਾ ਹੈ ਸਰਦਾਰ ਦਲਜੀਤ ਸਿੰਘ ਜੀ, ਇਹਨਾਂ ਦੀ ਸੋਚ, ਸੌੜੀ ਸੋਚ ਤੋਂ, ਕਿੱਡੀ ਇਹਨਾਂ ਦੀ ਬੁੱਧੀ ਜਿਹੜੀ ਹੈ, ਕਿੱਡੀ ਛੋਟੀ ਇਹਨਾਂ ਦੀ। ਕਦੀ ਪੰਜਾਬ ਸੂਬਾ ਇੱਕ ਦੇਖੋ ਤੁਸੀਂ, ਇੱਥੋਂ 2000 ਕਿਲੋਮੀਟਰ ਇੱਥੋਂ ਬੰਬਾ ਹੈ ਸਾਡੇ ਤੋਂ, ਪੰਜਾਬ ਤੋਂ, ਤੇ ਮਹਾਰਾਸ਼ਟਰ ਦੀ ਸਰਕਾਰ ਦੇ ਡਿਪਟੀ ਮੁੱਖ ਮੰਤਰੀ, ਯਾਰ ਕੋਈ ਸੀਐਮ ਹੋਵੇ, ਕੋਈ ਗ੍ਰਹਿ ਮੰਤਰੀ, ਤੁਸੀਂ ਕੋਈ ਕਿਸੇ ਦੇਸ਼ ਦਾ ਗ੍ਰਹਿ ਮੰਤਰੀ ਆ, ਪ੍ਰਧਾਨ ਮੰਤਰੀ ਆ, ਜੇ ਤੁਸੀਂ ਜਾਣਾ, ਤੁਸੀਂ ਮੈਨੂੰ ਇਹ ਦੱਸੋ, ਮੈਂ ਇੱਕ ਛੋਟਾ ਜਿਹਾ ਸਵਾਲ ਕਰਦਾ ਹਾਂ ਕਿ ਇੱਥੇ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਮਹਾਰਾਸ਼ਟਰ ਦੇ ਸਿੱਖਾਂ ਦਾ ਕੇਸ ਲਿਆ ਕੇ ਤੇ ਇੱਥੇ ਭਗਵੰਤ ਸਿੰਘ ਮਾਨ ਦੇ ਕਿਸੇ ਡਿਪਟੀ ਸੀਐਮ ਨੂੰ, ਥਰਡ ਪਰਸਨ ਆਦਮੀ ਨੂੰ ਤੁਸੀਂ ਦਿਓ, ਕੀ ਹੱਲ ਕਰੂਗਾ ਦੱਸੋ?
ਜੀ। ਹੂੰ ਹੂੰ ਜੀ।
ਤੁਸੀਂ ਸਿਆਣੇ ਇੱਕ ਸੁਲਝੇ ਹੋਏ ਐਂਕਰ ਹੋ ਇੱਕ ਚੈਨਲ ਦੇ।
ਜੀ। ਜੀ ਜੀ ਜੀ।
ਸਰਦਾਰ ਸਾਹਿਬ, ਤੁਸੀਂ ਪੰਜਾਬ ਦੇ ਕੇਸ ਤੁਸੀਂ ਜਾ ਕੇ ਪੰਜਾਬ ਸਰਕਾਰ ਕੋਲ ਨਹੀਂ ਗਏ, ਤੁਸੀਂ ਪੰਜਾਬ ਦੇ ਗਵਰਨਰ ਕੋਲ ਨਹੀਂ ਲੈ ਕੇ ਗਏ, ਤੁਸੀਂ ਇਹ ਤਾਂ ਬਹਾਨਾ ਇੱਕ ਡਰਾਮਾ ਹੈ, ਉਹਨਾਂ ਨਾਲ ਯਾਰੀ ਹੈ ਇਹਨਾਂ ਦੀ। ਕਿਉਂ ਨਹੀਂ ਦੱਸਦੇ ਕਿ ਅਸੀਂ ਉਹਨਾਂ ਨਾਲ ਯਾਰੀਆਂ ਪਾਉਣੇ ਆ, ਸੌਦੇ ਕੀਤੇ ਹੋਏ ਨੇ? ਬੰਬੇ ਦੇ ਵਿੱਚ ਜਾ ਕੇ ਡਿਪਟੀ ਸੀਐਮ ਦੇ ਕੋਲ ਕੀ ਅਥਾਰਟੀ ਹੁੰਦੀ ਹੈ ਜੀ?
ਹੂੰ। ਜੀ।
ਉਹ ਇੱਕ ਤੀਜੀ, ਚੌਥੀ, ਪੰਜਵੀਂ ਸਟੇਟ ਦਾ ਕੇਸ ਕਿਵੇਂ ਸੋਲਵ ਕਰੂਗਾ, ਮੈਨੂੰ ਦੱਸੋ ਜੀ? ਮਹਾਰਾਸ਼ਟਰ ਦਾ ਪ੍ਰਧਾਨ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ, ਉਹ ਵੀ ਮੁੱਖ ਮੰਤਰੀ ਨੂੰ ਵੀ ਨਹੀਂ ਮਿਲ ਪਾਏ।
ਹੂੰ ਹੂੰ ਹੂੰ।
ਤੇ ਜੇ ਤੁਸੀਂ ਇਹ ਕੰਮ ਕਰਨਾ ਹੈ ਤੇ ਇੱਕ ਮੈਂ ਰਾਜਨੀਤਿਕ ਪੱਖ ਤੋਂ ਦੱਸਾਂ ਕਿ ਜਦੋਂ ਇਹੋ ਜਿਹੇ ਕੰਮ ਕਰਨੇ ਹੁੰਦੇ ਆ, ਇੱਕ ਜਿਹੜਾ ਹੁੰਦਾ ਹੈ ਜੀ, ਇੱਕ 5 ਜਾਂ 7 ਬੰਦਿਆਂ ਦਾ ਵਫਦ ਬਣਾਇਆ ਜਾਂਦਾ ਜਾਂ 11 ਬੰਦਿਆਂ ਦੀ ਇੱਕ ਕਮੇਟੀ, ਇੱਕ ਮੈਂਬਰ ਬਣਦੇ, ਉਹ ਜਾਂਦੇ, ਠੀਕ ਚਲੇ ਜਾਂਦੇ, ਟਕਸਾਲ ਦੀ ਤਰਫੋਂ ਭੇਜ ਦਿੰਦਾ ਹਰਨਾਮ ਸਿੰਘ, ਉਹ ਮਿਲਦੇ ਭਾਰਤ ਦੇ ਗ੍ਰਹਿ ਮੰਤਰੀ ਨੂੰ ਦਿੱਲੀ ਜਾ ਕੇ, ਉਹ ਮਿਲਦੇ ਮੋਦੀ ਨੂੰ, ਉਹਨਾਂ ਦੇ ਪ੍ਰਧਾਨ ਮੰਤਰੀ ਨੂੰ, ਦਿੱਲੀ ਵਾਲਿਆਂ ਦੇ ਨੂੰ, ਭਾਰਤ ਵਾਲਿਆਂ ਦੇ ਨੂੰ, ਵੀ ਸਾਡੇ ਆਹ ਸਿੱਖ ਲੰਬੇ ਸਮੇਂ ਤੋਂ ਜੇਲ੍ਹਾਂ 'ਚ ਬੰਦ ਨੇ, ਆ ਸਾਡੀਆਂ ਕੌਮ ਦੀਆਂ ਮੰਗਾਂ।
ਜੀ। ਜੀ। ਹੂੰ। ਹੂੰ। ਹਾਂਜੀ। ਹੂੰ। ਹੂੰ ਹੂੰ। ਜੀ। ਹੂੰ। ਜੀ।
ਹਰਨਾਮ ਸਿੰਘ ਨਾਲ ਜਾਂਦਾ, ਆਪਦਾ ਵਫਦ ਭੇਜਦਾ, ਤੇ ਵਫਦ ਦੇ ਵਿੱਚ ਵੀ ਕੌਣ ਹੁੰਦੇ?
ਹੂੰ।
ਰਾਜਨੀਤਿਕ ਗੁੜੇ ਹੋਏ ਵਿਦਵਾਨ ਬੰਦੇ ਹੁੰਦੇ, 5, 4, 7, 10 ਬੰਦੇ ਹੁੰਦੇ ਕੋਈ, ਜਿਨ੍ਹਾਂ ਦਾ ਰਾਜਨੀਤੀ ਨਾਲ ਵਾਹ ਆ, ਜਿਨ੍ਹਾਂ ਨੇ ਕੰਮ ਕਰਨਾ ਹੁੰਦਾ।
ਜੀ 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 ਜੀ। ਹੂੰ।
ਤੇ ਤੁਸੀਂ ਬਹੁਤ ਵਧੀਆ ਮੇਰੇ ਤੇ ਸਵਾਲ ਕੀਤਾ, ਮੈਂ ਉਹਦਾ ਜਵਾਬ ਇਹ ਤੁਹਾਨੂੰ ਆਪ ਜੀ ਨੂੰ ਦਿੰਦਾ, ਤੇ ਉਹਦੇ ਨਾਲ ਮੈਂ ਇੱਕ ਛੋਟੀ ਜਿਹੀ ਹੋਰ ਗੱਲ ਕਰਦੇ ਐਡ ਕਰਾਂ ਵਿੱਚ
ਜੀ।
ਕਿ ਜਦੋਂ ਜੂਨ 84 ਤੋਂ ਪਹਿਲੋਂ ਇੰਦਰਾ ਗਾਂਧੀ ਸੰਤ ਬਾਬਾ ਜਰਨੈਲ ਸਿੰਘ ਜੀ ਨਾਲ ਮੀਟਿੰਗਾਂ ਕਰਨਾ ਚਾਹੁੰਦੀ ਸੀ, ਕਿ ਸੰਤ ਜਰਨੈਲ ਸਿੰਘ ਜੀ ਨੂੰ ਇੱਕ ਭਾਰਤ ਮੁਲਕ ਵਾਲਿਆਂ ਦੀ ਪ੍ਰਧਾਨ ਮੰਤਰੀ ਗੱਲ ਕਰਦੀ ਆ ਕਿ ਮੈਂ ਮਿਲਣ ਆਉਣੀ ਆ, ਉਹ ਕਹਿ ਰਹੀ ਆ, ਉਹਨਾਂ ਦੇ ਦੇਸ਼ ਦੀ ਪ੍ਰਧਾਨ ਮੰਤਰੀ ਕਹਿੰਦੀ ਆ ਕਿ ਸੰਤ ਜਰਨੈਲ ਸਿੰਘ ਨੂੰ ਮੈਂ ਮਿਲਣਾ ਚਾਹੁੰਦੀ ਆ।
ਹੂੰ। ਹਾਂਜੀ। ਹਾਂ। ਬਿਲਕੁਲ। ਹੂੰ। ਜੀ।
ਉਹ ਮਰਦ ਅੱਗੋਂ ਜਵਾਬ ਦਿੰਦਾ, ਮੇਰੇ ਕੋਲ ਬੀਬੀ ਇੰਦਰਾ ਨਾਲ ਮਿਲਣ ਲਈ ਕੋਈ ਟਾਈਮ ਨਹੀਂ, ਉੱਥੇ ਕੁਝ ਸ਼ਰਤਾਂ ਨੇ, ਮੈਂ ਉਹਨਾਂ ਸ਼ਰਤਾਂ ਦੇ ਤਹਿਤ ਮਿਲ ਸਕਦਾ।
ਜੀ ਜੀ। ਹੂੰ। ਹੂੰ।
ਜੇ ਇੰਦਰਾ ਗਾਂਧੀ ਮਿਲਣਾ ਚਾਹੁੰਦੀ ਤੇ ਉਹ ਨਾਨਕ ਨਿਵਾਸ ਆ ਕੇ ਮਿਲ ਸਕਦੀ ਆ, ਤੇ ਮਿਲਣਾ ਜੇ ਤੇ ਮਿਲਣ ਦਾ ਪ੍ਰਬੰਧ ਹੋਊਗਾ, ਜਥੇ ਸੰਗਤ ਦੇ ਵਿੱਚ ਬੈਠ ਕੇ ਮੇਰੇ ਨਾਲ ਸਵਾਲ ਜਵਾਬ ਕਰੇ।
ਹੂੰ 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 ਹੂੰ। ਬਿਲਕੁਲ। ਹਾਂ।
ਇੱਕ ਫਿਰ ਉਹਨਾਂ ਨੇ ਗੱਲ ਕੀਤੀ ਕਿ ਜੇ ਸਾਨੂੰ ਦਿੱਲੀ ਬੁਲਾ ਲਿਆ, ਕਹਿੰਦੇ ਦਿੱਲੀ ਮਿਲ ਲਓ, ਪਰ ਮੈਂ ਕਿਸੇ ਕੋਈ ਵੱਡਾ ਹੋਟਲ ਬੁੱਕ ਕਰਾ ਦੇਣੀ ਉੱਥੇ। ਮੈਂ ਬਿਲਕੁਲ ਨਹੀਂ, ਮੈਂ ਤੇਰੀ ਵੀ ਮੰਗ ਠੁਕਰਾਉਣਾ, ਜੇ ਦਿੱਲੀ ਵੀ ਮਿਲਣਾ ਤੇ ਮੈਂ ਗੁਰਦੁਆਰਾ ਬੰਗਲਾ ਸਾਹਿਬ ਦੀਆਂ ਪਰਕਰਮਾਂ ਵਿੱਚ ਖੁੱਲ੍ਹੇ ਪੰਡਾਲ 'ਚ ਬੈਠੂੰਗਾ, ਪੰਥ ਦੀ ਕਚਹਿਰੀ 'ਚ ਬੈਠੂੰਗਾ, ਮੇਰੇ ਨਾਲ ਬੀਬੀ ਗੱਲਾਂ ਕਰੇ, ਜਿਹੜੀਆਂ ਮਰਜ਼ੀ ਸਵਾਲ ਜਵਾਬ ਕਰੇ।
ਹੂੰ ਹੂੰ ਜੀ। ਹੂੰ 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 ਹੂੰ
ਪਰ ਸੰਤ ਜਰਨੈਲ ਸਿੰਘ ਜੀ ਨੂੰ ਫਿਰ ਉਹਨਾਂ ਸ਼ਰਤ ਰੱਖੀ ਕਿ ਅਸੀਂ, ਉਹਨਾਂ ਨੇ ਕਿਹਾ ਤੁਹਾਡੀ ਮੰਗ ਕੀ ਆ?
ਹੂੰ
ਉਹ ਕਹਿੰਦੇ ਜੀ ਮੰਗ ਸਾਡੀ ਇਹ ਆ ਕਿ ਤੁਸੀਂ ਸੰਤ ਜਰਨੈਲ ਸਿੰਘ ਜੀ ਜਿਹੜੇ ਆ ਕਿ ਉਹ ਆਪਣਾ ਪੰਜਾਬ ਦਾ ਮੁੱਖ ਮੰਤਰੀ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਖਾਲਸਾ ਜਿਹੜੇ ਫੈਡਰੇਸ਼ਨ ਦੇ ਪ੍ਰਧਾਨ ਸੀ, ਉਹਨਾਂ ਨੂੰ ਮੁੱਖ ਮੰਤਰੀ ਬਣਾ ਸਕਦੇ ਨੇ, ਆਪ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣ ਸਕਦੇ ਸੰਤ ਜੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣ ਸਕਦੇ ਆ, ਅਕਾਲ ਤਖਤ ਦੇ ਜਥੇਦਾਰ ਬਣ ਸਕਦੇ ਆ।
ਹੂੰ ਜੀ ਜੀ।
ਤੇ ਸਾਡੀਆਂ ਕੁਝ ਭਾਰਤ ਸਰਕਾਰ ਵੱਲੋਂ ਮੰਗਾਂ ਨੇ ਕਿ ਜਿਹੜਾ ਮਤਾ ਅਨੰਦਪੁਰ ਸਾਹਿਬ ਦਾ ਇਹਨੂੰ ਛੱਡ ਦਿਓ, ਇਸ ਮਤੇ ਨੂੰ ਰੱਦ ਕਰ ਦਿਓ ਤੁਸੀਂ।
ਹੂੰ ਠੀਕ ਹੈ, ਠੀਕ ਹੈ।
ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਇੱਕ ਪੱਤਰ ਲਿਖ ਕੇ ਭੇਜੀ ਬੀਬੀ ਨੂੰ, ਜਿਹਦੇ ਤੇ ਲਫ਼ਜ਼ ਲਿਖੇ ਸੀ, ਭਾਰਤ ਦੀ ਪ੍ਰਧਾਨ ਮੰਤਰੀ ਬੀਬੀ ਇੰਦਰਾ ਗਾਂਧੀ ਦੇ ਬੋਲੇ ਕੰਨਾਂ ਤੱਕ ਮੈਂ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦਾ।
ਹੂੰ
ਉਹਦੇ ਲਫ਼ਜ਼ ਲਿਖੇ, ਉਹ ਅੱਜ ਚਿੱਠੀ ਮਿਲ ਸਕਦੀ ਤੁਹਾਨੂੰ, ਬੋਲੇ ਕੰਨਾਂ ਤੱਕ ਸ਼ਬਦ ਲਿਖਿਆ।
ਠੀਕ ਹੈ। ਜੀ ਜੀ ਜੀ।
ਉਹਨਾਂ ਕਿਹਾ ਤੈਨੂੰ ਪੰਜਾਬ ਦਾ ਦਰਦ ਨਹੀਂ ਯਾਦ, ਤੈਨੂੰ ਗੁਰੂ ਗ੍ਰੰਥ ਸਾਹਿਬ ਦੇ ਚੰਦੋ ਕਲਾਂ ਸਰੂਪਾਂ ਨੂੰ ਅੱਗ ਲੱਗੀ ਉਹ ਯਾਦ ਨਹੀਂ ਜੇ ਤੁਹਾਨੂੰ?
ਹੂੰ ਹੂੰ ਹੂੰ
ਮਾੜਾ ਜਿਹਾ ਇੱਥੇ ਕਿਸੇ ਹਿੰਦੂ ਨੂੰ ਤਕਲੀਫ ਹੁੰਦੀ ਤੁਸੀਂ ਭੜਕ ਪੈਂਦੇ ਹੋ।
ਹੂੰ
ਜੇ ਅਸੀਂ ਅੱਜ ਉਹ ਸੰਤ ਬਾਬਾ ਜਰਨੈਲ ਸਿੰਘ ਜੀ ਅਨੰਦਪੁਰ ਸਾਹਿਬ ਦਾ ਮਤਾ ਛੱਡਦੇ ਤਾਂ ਸਰਦਾਰ ਦਲਜੀਤ ਸਿੰਘ ਜੀ ਉਹਦੇ ਵਿੱਚ ਪੰਜਾਬ ਦੇ ਪਾਣੀ ਵੀ ਜਾਂਦੇ ਰਹਿਣੇ ਸੀ, ਉਹਦੇ ਵਿੱਚ ਪੰਜਾਬੀ ਬੋਲਦੇ ਇਲਾਕੇ ਵੀ ਜਾਂਦੇ ਰਹਿਣੇ ਸੀ, ਉਹਦੇ ਸਾਡੇ ਹੱਥੋਂ ਚੰਡੀਗੜ੍ਹ ਵੀ ਜਾਂਦਾ ਰਹਿਣਾ ਸੀ।
ਹੂੰ ਹਾਂ। ਜੀ। ਹੂੰ
ਉਹਦੇ ਵਿੱਚ ਬਹੁਤ ਸਾਰੀਆਂ ਮੰਗਾਂ ਨੇ, ਜਿਵੇਂ ਅਸੀਂ ਕਿਰਪਾਨ ਪਾ ਕੇ ਉੱਤੋਂ ਦੀ ਗਾਤਰੇ ਛੋਟੀ ਜਿਹੜੀ ਸ੍ਰੀ ਸਾਹਿਬ ਪਾਉਣੇ ਆ, ਇਹ ਪਾ ਕੇ ਅਸੀਂ ਪਾਰਲੀਮੈਂਟ 'ਚ ਨਹੀਂ ਬੈਠ ਸਕਦੇ, ਇਹ ਕਿਰਪਾਨ ਪਾ ਕੇ ਅਸੀਂ ਹਵਾਈ ਜਹਾਜ਼ ਦੇ ਵਿੱਚ ਸਫ਼ਰ ਨਹੀਂ ਕਰ ਸਕਦੇ।
ਜੀ ਜੀ ਜੀ। ਹੂੰ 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 ਹੂੰ
ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਬੜੀਆਂ ਵੱਡੀਆਂ ਮੰਗਾਂ ਸੀ।
ਹੂੰ ਹੂੰ
ਸਿੱਖ ਬਫਰ ਸਟੇਟ ਦਾ ਉਹਦੇ ਵਿੱਚ ਹਵਾਲਾ ਸੀ ਕਿ ਸਿੱਖ ਭਾਰਤ ਵਿੱਚ ਰਹਿਣਗੇ ਪਰ ਇੱਕ ਨੰਬਰ ਦੇ ਨਾਗਰਿਕ ਬਰੋਬਰ ਦੇ ਸ਼ਹਿਰੀ ਬਣ ਕੇ, ਇੱਕ ਸਿੱਖਾਂ ਦਾ ਵੱਖਰਾ ਖਿੱਤਾ ਹੋਊਗਾ।
ਜੀ। ਹੂੰ ਜੀ।
ਜੇ ਸੰਤ ਜਰਨੈਲ ਸਿੰਘ ਇਹੋ ਜਿਹੇ ਲਾਲਚਾਂ ਦੇ ਵਿੱਚ ਆ ਜਾਂਦੇ, ਅੱਜ ਪੰਜਾਬ ਪੰਜਾਬ ਨਾ ਹੁੰਦਾ, ਅੱਜ ਪੰਜਾਬ ਦਾ ਕਿਸਾਨ ਝੋਲੀ ਅੱਡ ਕੇ ਇੱਥੇ ਆਟਾ ਦਾਲ ਕਣਕਾਂ ਝੋਲੀਆਂ 'ਚ ਪਵਾਉਂਦਾ, ਇਹ ਬਾਦਸ਼ਾਹ ਨਾ ਹੁੰਦੇ ਜ਼ਮੀਨਾਂ ਦੇ ਸਰਦਾਰ।
ਹੂੰ ਹੂੰ ਹੂੰ। ਭਾਈ ਸਾਹਿਬ, ਮੈਂ ਫਿਰ ਇਹੀ ਜਾਣਨਾ ਚਾਹੁੰਦਾ ਹੈ ਵੀ ਬਹੁਤ ਵਧੀਆ ਤੁਸੀਂ ਗੱਲ ਕਹੀ ਹੈ, ਹਾਲੇ ਕੋਈ ਬਹੁਤਾ ਸਮਾਂ ਵੀ ਨਹੀਂ ਹੋਇਆ, ਤਕਰੀਬਨ 40 ਸਾਲ ਦੇ ਕਰੀਬ ਇਹ ਸਮਾਂ ਹੋਇਆ, ਤੇ ਇਹਨਾਂ 40 ਸਾਲਾਂ ਦੇ ਵਿੱਚ ਅੱਜ ਆਪਣੇ ਆਪ ਨੂੰ ਮੁਖੀ ਕਹਾਉਣ ਵਾਲੇ Damdami Taksal ਦੇ ਉਹ ਇੰਨਾ ਨਿਗਾਰ ਕਿਵੇਂ ਆ ਗਿਆ? ਇਹ ਸਾਰਾ ਬਿਲਕੁਲ ਹੀ ਤਬਦੀਲ ਹੋਇਆ ਹੋਇਆ, ਇਹ ਬਿਲਕੁਲ ਉਲਟ ਹੈ। ਜੇ ਆਪਾਂ ਬਾਬਾ ਜਰਨੈਲ ਸਿੰਘ ਹੋਰਾਂ ਦੀ ਗੱਲ ਕਰ ਰਹੇ ਹਾਂ, ਸੋ ਉਹਨਾਂ ਦੇ ਤਾਂ ਬਿਲਕੁਲ ਫਿਰ ਇਹ ਉਲਟ ਚੱਲ ਰਿਹਾ ਸਾਰਾ ਕੰਮ।
ਜ਼ਮੀਨ ਅਸਮਾਨ ਦਾ ਹੀ ਫਰਕ ਪੈ ਗਿਆ ਜੀ। ਇਸ ਬੰਦੇ ਨੂੰ ਤਾਂ ਅਸੀਂ ਮੁਖੀ ਮੰਨਿਆ ਹੀ ਨਹੀਂ, ਇਹ ਤਾਂ ਧੱਕੇ ਨਾਲ ਧਸੋੜਿਆ ਗਿਆ ਸੰਸਥਾ ਦੇ ਵਿੱਚ, Damdami Taksal ਦੇ ਵਿੱਚ।
ਅੱਛਾ ਜੀ। ਅੱਛਾ ਜੀ।
ਇਹ ਮੁਖੀ ਨਹੀਂ, ਨਾ ਇਹਨੂੰ ਕਿਸੇ ਸਿੱਖ ਨੇ ਮਾਨਤਾ ਦਿੱਤੀ, ਨਾ ਅਸੀਂ ਇਹਨੂੰ ਮੰਨਦੇ ਹਾਂ।
ਹੂੰ
ਇਹਨੇ ਇੱਕ ਵੀ ਕੰਮ ਨਹੀਂ ਮੁਖੀਆਂ ਵਾਲਾ ਕਰਕੇ ਦਿਖਾਇਆ।
ਹੂੰ ਹੂੰ ਹੂੰ
ਜੇ ਇੱਥੇ ਗੰਗਾ ਤੇ ਚਲੇ ਗਿਆ, ਹੁਣ ਮੈਂ ਉਹਦਾ ਤਾਂ ਹਵਾਲਾ ਦੇਤਾ ਤੁਹਾਨੂੰ ਜਿਹੜਾ ਮਿਲਣੀਆਂ ਦਾ। ਹੁਣ ਇਹ ਆਪ ਚੱਲ ਕੇ ਬੰਬੇ ਜਾਂਦਾ ਤੇ ਬੰਬੇ ਜਾਂਦਾ ਕਿਹਦੇ ਕੋਲ?
ਹਾਂ।
ਉਹਨਾਂ ਦੇ ਇੱਕ ਸਟੇਟ ਦੇ ਡਿਪਟੀ ਸੀਐਮ ਨੂੰ ਮਿਲਦਾ। ਯਾਰ ਸ਼ਰਮ ਆਉਣੀ ਚਾਹੀਦੀ ਇਸ ਬੰਦੇ ਨੂੰ।
ਹੂੰ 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 ਹੂੰ।
ਕੀ ਅਥਾਰਟੀ ਹੁੰਦੀ ਹੈ ਡਿਪਟੀ ਸੀਐਮ ਦੀ, ਕੀ ਪਾਵਰ ਉਹਦੀ?
ਜੀ।
ਤੂੰ ਏਡੀ ਵੱਡੀ ਮਹਾਨ ਸੰਸਥਾ ਤੋਂ ਉਹਦਾ ਨਾਮ ਵਰਤ ਕੇ ਜਾ ਰਿਹਾ ਤੂੰ।
ਹੂੰ ਹੂੰ ਬਿਲਕੁਲ।
ਸੰਤ ਜਰਨੈਲ ਸਿੰਘ ਭਾਰਤ ਦੀ ਪ੍ਰਧਾਨ ਮੰਤਰੀ ਦੇ ਸਾਰੀਆਂ ਮੰਗਾਂ ਨੂੰ ਜੁੱਤੀ ਦੀ ਨੋਕ ਤੇ ਠੁਕਰਾਉਂਦਾ ਯਾਰੋ ਮਰਦ। ਤੂੰ ਸ਼ਰਮ ਕਰ, ਤੂੰ ਸੋਚ ਮੈਂ ਕਿਸ ਸੰਸਥਾ ਦਾ ਲੂਣ ਖਾਂਦਾ ਪਿਆ ਹੈ, ਕਿਸ ਮਰਦ ਦਾ ਮੈਂ ਨਾਮ ਵਰਤਦਾ, ਜਿਸ ਮਰਦ ਨਾਲ ਭੇੜ ਪਿਆ ਉਸ ਗੁਰੂ ਕੇ Damdami Taksal ਦਾ ਇਤਿਹਾਸ ਦੱਸਦਾ ਬਾਬਾ ਦੀਪ ਸਿੰਘ ਤੋਂ ਲੈ ਕੇ ਅੱਜ ਤੱਕ।
ਹੂੰ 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 ਹੂੰ।
ਜਦੋਂ ਵੀ ਕੌਮ ਤੇ ਬਣੀ ਉਹਨਾਂ ਤਲੀਆਂ ਤੇ ਸੀਸ ਟਿਕਾ ਕੇ ਜੂਝੇ ਨੇ।
ਜੀ। ਹੂੰ
ਸੰਤ ਬਾਬਾ ਜਰਨੈਲ ਸਿੰਘ ਜੀ ਨਾਲ ਆਖਰ ਇੰਦਰਾ ਗਾਂਧੀ ਦਾ ਭੇੜ ਪੈ ਗਿਆ। ਉਹਨੇ ਆਖਿਆ ਨਹੀਂ ਇਹ ਸੰਤ ਮੰਨਦਾ ਤੇ ਇਹਦੇ ਨਾਲ ਦੂਜੀ ਤਰ੍ਹਾਂ ਨਜਿੱਠ ਲਓ।
ਹੂੰ
ਉਹਨੇ ਆਪਦੀਆਂ ਟੈਂਕਾਂ ਤੋਪਾਂ ਨਾਲ ਲੈਸ ਲੱਖਾਂ ਫੌਜਾਂ ਵੀ ਚੜ੍ਹਾਤੀਆਂ ਹਰਮੰਦਰ ਸਾਹਿਬ ਤੇ। ਤੇ ਲੜਨ ਵਾਲੇ ਉਹਦੇ ਨਾਲ ਬਹਾਦਰ ਸੂਰਮੇ ਕਿੰਨੇ?
ਹੂੰ
150। ਉਹਨਾਂ ਦੇ ਕੋਲ ਕੀ?
ਹੂੰ।
ਰਾਈਫਲਾਂ, ਪਿਸਤੌਲ, ਕੁਝ ਦੂਜੀਆਂ ਮਾਰੂ ਗੰਨਾਂ ਸੀ ਥੋੜੀਆਂ, ਪਰ ਉਹਨਾਂ ਦੇ ਕੋਲ ਲੜਨ ਵਾਲਾ ਇੱਕ ਜੰਗਜੂ ਜਰਨਲ ਸ਼ਬੇਗ ਸਿੰਘ ਸੀ, ਜਿਹਨੂੰ ਜੰਗ ਦੀ ਵਿਉਂਤਬੰਦੀ ਦਾ ਭੇਤ ਸੀ।
ਜੀ। ਜੀ। ਹੂੰ। ਜੀ।
ਉਹਨਾਂ ਦੇ ਨਾਲ ਅੱਗੇ ਖੜਨ ਵਾਲੇ ਮਰਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਸੀ, ਬਾਬਾ ਥਾਰਾ ਸਿੰਘ ਸੀ।
ਜੀ। ਹੂੰ ਹੂੰ ਹੂੰ
ਉਹ ਮਰਦਾਂ ਦੀ ਟੀਮ ਸੀ। ਲੱਖਾਂ ਭਾਰਤ ਦੀਆਂ ਫੌਜਾਂ ਟੈਂਕਾਂ ਨਾਲ ਲੈਸ ਹੋ ਕੇ ਆਉਂਦੀਆਂ ਤੇ ਉਹ ਸੂਰਮੇ ਅਗਲੇ ਬੰਨੋਂ ਉਹਨਾਂ ਦੇ ਚੜ੍ਹ ਕੇ ਭਾਰਤੀ ਆਰਮੀ ਦੇ ਹਿੱਕਾਂ ਦੇ ਵਿੱਚ ਪਿੱਤਲ ਭਰ ਭਰ ਕੇ ਉਹਨਾਂ ਦੀਆਂ ਗੱਡੀਆਂ ਲੱਦ ਕੇ ਤੋਰੀਆਂ।
ਹੂੰ ਹੂੰ
ਇਹ ਆ Damdami Taksal ਦਾ ਇਤਿਹਾਸ। ਤੇ ਉਸ ਦਿਨ ਲਕੀਰ ਖਿੱਚਤੀ ਸੀ ਕਿ ਜਿਸ ਦਿਨ ਹਰਿਮੰਦਰ ਸਾਹਿਬ ਤੇ ਹਮਲਾ ਹੋਇਆ ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ।
ਹੂੰ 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 ਹੂੰ।
ਅਸੀਂ ਉਹ ਨੀਂਹ ਰੱਖੀ ਆ, ਉਹਦਾ ਮਹਿਲ ਉਸਰਿਆ, ਉਹਦੀ ਸ਼ਹਾਦਤ ਲਈ ਗੁਰੂ ਕੇ ਲਾਰ ਲੜ ਰਹੇ ਨੇ।
ਜੀ। ਹੂੰ। ਜੀ।
ਹੁਣ ਗੱਲ ਫੇਰ ਮੈਂ ਉੱਥੇ ਲਿਆਵਾਂ ਵੀ ਇਹ ਚੱਲ ਕੇ ਜਾਂਦਾ ਉਹਨਾਂ ਕੋਲ, ਇਹ ਚੱਲ ਕੇ ਜਾਂਦਾ, ਇਹ ਤੇ ਵੋਟਾਂ ਮੰਗਦਾ ਬੀਜੇਪੀ ਲਈ।
ਹਾਂਜੀ। ਜੀ। ਹੂੰ ਹੂੰ
ਸੁਣੋ ਗੱਲ। ਤੇ ਪੰਜਾਬ ਦੇ ਵਿੱਚ ਕੀ ਆ ਜੀ?
ਹੂੰ ਹੂੰ।
ਪੰਜਾਬ ਦੇ ਵਿੱਚ ਉਸੇ ਦਿਨ ਦੇ ਵਿੱਚ ਇਲੈਕਸ਼ਨ ਲੜ ਰਿਹਾ ਸੀ ਭਾਈ ਅੰਮ੍ਰਿਤਪਾਲ ਸਿੰਘ, ਜਿਹੜਾ ਨੌਜਵਾਨ ਜੇਲ੍ਹ ਵਿੱਚ ਬੰਦ ਆ, ਸਿੱਖੀ ਦਾ ਪ੍ਰਚਾਰ ਕਰਨ ਵਾਲਾ।
ਜੀ ਜੀ।
ਉਹ ਪੰਜਾਬ 'ਚ ਇਲੈਕਸ਼ਨ ਲੜ ਰਹੇ ਸੀ, ਉਹਦੇ ਵਾਸਤੇ ਕੋਈ ਸਪੋਰਟ ਨਹੀਂ ਕੀਤੀ, ਕੋਈ ਸੰਗਤ ਨੂੰ ਆਣ ਕੇ ਆਖਿਆ ਨਹੀਂ।
ਹੂੰ।
ਇੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਹੇ ਸੀ, ਖਾਲਿਸਤਾਨ ਦੀ ਆਜ਼ਾਦੀ ਦੀ ਗੱਲ ਕਰਨ ਵਾਲਾ, ਸੰਤ ਜਰਨੈਲ ਸਿੰਘ ਦੀ ਗੱਲ ਕਰਨ ਵਾਲਾ, ਇਹ ਸਰਦਾਰ ਮਾਨ ਸਿੰਘ ਦੀ ਸਪੋਰਟ ਤੇ ਨਹੀਂ ਆਏ।
ਹਾਂ। ਜੀ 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 ਜੀ।
ਦੋ, ਇੱਥੇ ਲੜ ਰਿਹਾ ਸੀ ਸ਼ਹੀਦ ਸਰਦਾਰ ਬੇਅੰਤ ਸਿੰਘ ਦਾ ਪੁੱਤ, ਜਿਸ ਨੇ ਜ਼ਾਲਮ ਇੰਦਰਾ ਗਾਂਧੀ ਨੂੰ ਕੀਤੀ ਦਾ ਫਲ ਭੁਗਤਾਇਆ ਨੂੰ ਸੋਧ ਕੇ ਕੌਮ ਦਾ ਸਿਰ ਮਾਨ ਨਾਲ ਉੱਚਾ ਕੀਤਾ।
ਹੂੰ ਹੂੰ।
ਸਰਦਾਰ ਬੇਅੰਤ ਸਿੰਘ ਸ਼ਹੀਦ ਦਾ ਪੁੱਤ ਲੜਦਾ ਸੀ ਭਾਈ ਸਰਬਜੀਤ ਸਿੰਘ ਖਾਲਸਾ।
ਜੀ। ਹੂੰ
ਇਹਨੂੰ ਬਾਬੇ ਧੁੰਮੇ ਨੂੰ ਉਹ ਤਾਂ ਦਿਸਿਆ ਨਾ ਜੀ ਫਿਰ।
ਹੂੰ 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 ਹੂੰ
ਉਹਨਾਂ ਦੀ ਸਪੋਰਟ ਨਹੀਂ ਕੀਤੀ।
ਹੂੰ
ਕਿੰਨਾਂ ਦੀ ਕੀਤੀ? ਜਿਨ੍ਹਾਂ ਨੇ ਸਾਡੇ ਸਿੱਖ ਮਾਰੇ ਨੇ, ਜਿਨ੍ਹਾਂ ਨੇ ਸਾਡਾ ਦਰਬਾਰ ਢਾਇਆ, ਜਿਨ੍ਹਾਂ ਸਾਡੇ ਸਿੰਘ ਸ਼ਹੀਦ ਕੀਤੇ, ਜਿਨ੍ਹਾਂ ਸਿੱਖ ਅੱਗਾਂ ਲਾ ਲਾ ਸਾੜੇ, ਤੇ ਜਿਹੜੇ ਸੰਤ ਜਰਨੈਲ ਸਿੰਘ ਦੇ ਅੱਜ ਵੀ ਪੁਤਲੇ ਸਾੜਦੇ ਤੇ ਅੱਤਵਾਦੀ ਦੱਸਦੇ ਆ।
ਹੂੰ ਹੂੰ ਹੂੰ
ਇਹ ਉਹਨਾਂ ਨਾਲ ਜਰਾਨੇ ਪਾਉਂਦਾ, ਜੱਫੀਆਂ ਪਾਉਂਦਾ। ਇਹਨੂੰ ਸਿੱਖ ਨਹੀਂ ਦਿਸੇ ਪੰਜਾਬ 'ਚ ਇਲੈਕਸ਼ਨ ਲੜਦੇ।
ਫਿਰ ਇਹ ਜਾਂਦਾ ਹੁਣ ਗੰਗਾ ਤੇ, ਜਿਹੜਾ ਆਪਣਾ ਮੇਨ ਜਿਹੜਾ ਟਾਰਗੇਟ ਅੱਜ ਜਿਹੜੀ ਗੱਲ ਤੇ ਗੱਲ ਹੋ ਰਹੀ ਆ ਹੁਣ, ਆਪਾਂ ਉਸ ਗੱਲ ਤੇ ਆਈਏ।
ਹਾਂ ਬਿਲਕੁਲ, ਜੀ ਜੀ।
ਗੰਗਾ ਕਿਸੇ ਦੇ ਅਸੀਂ ਧਰਮ ਨੂੰ, ਉਹਨਾਂ ਦਾ ਹਿੰਦੂ ਵਾਲਿਆਂ ਲੋਕਾਂ ਨੂੰ, ਉਹਨਾਂ ਦਾ, ਉਹਨਾਂ ਦੇ ਦੇਸ਼ ਨੂੰ, ਉਹਨਾਂ ਦੇ ਮੁਲਕ ਨੂੰ, ਉਹਨਾਂ ਦੇ ਧਰਮ ਨੂੰ, ਉਹਨਾਂ ਦਾ ਧਰਮ ਮੁਬਾਰਕ, ਉਹ ਜੋ ਮਰਜ਼ੀ ਕਰਨ, ਨੰਗੇ ਨਹਾਉਣ, ਜਿਸ ਤਰ੍ਹਾਂ ਮਰਜ਼ੀ ਜਾਣ, ਜਿੱਥੇ ਮਰਜ਼ੀ, ਸਾਨੂੰ ਕੋਈ ਨਹੀਂ।
ਜੀ ਜੀ ਜੀ।
ਪਰ ਇਹ ਵਿਅਕਤੀ ਉੱਥੇ ਉਹਨਾਂ ਦੇ ਨਾਂਗਿਆਂ ਦੇ ਵਿੱਚ ਉਹਨਾਂ ਵਰਗਾ ਉਹ ਪਾ ਕੇ ਖਫਨੀਆਂ, ਉਹਨਾਂ ਦੇ ਨਾਲ ਉੱਥੇ ਡੁਬਕੀਆਂ ਲਾਉਂਦਾ ਹੈ।
ਜੀ।
ਤੁਹਾਨੂੰ ਪਤਾ ਹੈ ਕਿ ਉਹਦਾ, ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਕਿਸੇ ਦੇ ਧਰਮ ਦੇ ਬਰਖਲਾਫ ਨਹੀਂ, ਉਹਨਾਂ ਦੇ ਹਿੰਦੂ ਭਾਈਚਾਰੇ ਦੇ ਲੋਕਾਂ ਦੀਆਂ ਬੀਬੀਆਂ ਦੀਆਂ ਇੱਕ ਵੀਡੀਓ ਆਈ, ਇੱਕ ਕੋਈ ਲੜਕੀ ਬੋਲਦੀ ਪਈ ਆ, ਕਹਿੰਦੀ ਉੱਥੇ ਲੋਕ ਜਿਹੜੇ ਆ ਬਹੁਤ ਗੰਦਗੀ ਫੈਲਾ ਰਹੇ ਸੀ, ਲੈਟਰਿਨ ਬਾਥਰੂਮ ਉੱਥੇ ਰੋੜਿਆ ਜਾ ਰਿਹਾ ਸੀ। ਇਹ ਬਾਣੇ ਪਾ ਅੰਮ੍ਰਿਤ ਛਕ ਕੇ ਗੁਰੂ ਦੇ ਕੇਸਾਂ ਦੇ ਵਿੱਚ ਅੰਮ੍ਰਿਤ ਪਿਆ ਕਲਗੀਧਰ ਪਾਤਸ਼ਾਹ ਦਾ, ਇਹ ਗੰਦਗੀ ਵਾਲੇ ਪਾਣੀ ਦੇ ਵਿੱਚ ਉਹਨਾਂ ਬੀੜੀਆਂ ਸਿਗਰਟਾਂ ਪੀਣੇ ਵਾਲਿਆਂ ਨਾਗਿਆਂ ਦੇ ਨਾਲ ਇਹ ਚੁਬਕੀਆਂ ਲਾਉਂਦਾ ਮੋਨਿਆਂ ਘੋਨਿਆਂ ਨਾਲ, ਫਿਰ ਉਹਨਾਂ ਦਾ ਵੇਟਰ ਬਣ ਕੇ ਉਹ ਤੁਹਾਨੂੰ ਖਿਚੜੀਆਂ ਤੇ ਦਾਲਾਂ ਵੰਡਦਾ ਫਿਰਦਾ, ਇਹਨਾਂ ਦਾ ਵੇਟਰ ਲੱਗਿਆ ਉੱਥੇ ਪੰਡਤਾਂ ਦਾ ਜਾ ਕੇ। ਇਹਨੂੰ ਸ਼ਰਮ ਨਹੀਂ ਆਉਂਦੀ ਇਹਨੂੰ? Damdami Taksal ਦੇ ਮੁਖੀਆਂ ਦਾ ਇਤਿਹਾਸ ਵੇਖੋ, ਉਹਨਾਂ ਸੂਰਮਿਆਂ ਦੀਆਂ ਬਹਾਦਰੀਆਂ ਵੇਖੋ, ਉਹਨਾਂ ਦਾ ਇਤਿਹਾਸ ਵੇਖੋ, ਇਹ ਕਿੱਥੇ ਤੁਰਿਆ ਫਿਰਦਾ?
ਜੀ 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 ਜੀ।
ਇਹਨੂੰ ਕਿਸ ਤਰਜ਼ ਦੇ ਉੱਤੇ ਅਸੀਂ ਮੁਖੀ ਮੰਨ ਲਈਏ? ਜਿਸ ਸਿਸਟਮ ਨਾਲ ਸਾਡਾ ਨਾਤਾ ਹੀ ਨਹੀਂ ਗਾ, ਜਿਸ ਹਿੰਦ ਹਕੂਮਤ ਦੇ ਸਿਸਟਮ ਤੋਂ ਅਸੀਂ ਵੱਖਰੇ ਦੇਸ਼ ਦੀ ਲਕੀਰ ਖਿੱਚ ਲਈ ਆ, ਜਿਸ ਸਿਸਟਮ ਨੇ ਸਾਡੇ ਹਜ਼ਾਰਾਂ ਨੌਜਵਾਨ ਜਿਉਂਦੇ ਸਾੜ ਕੇ ਮਾਰ ਦਿੱਤੇ ਨੇ, ਉਹਨਾਂ ਨਾਲ ਸਾਡੀਆਂ ਕਾਹਦੀਆਂ ਜਰਾਨੀਆਂ ਤੇ ਕਾਹਦੇ ਮੇਲੇ ਆ ਜੀ?
ਜੀ ਜੀ, ਹੂੰ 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 ਹੂੰ
ਇਹ ਫਿਰ ਜੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਤਾਂ ਹੋਲਾ ਖੜਾਇਆ ਸੀ, ਉਹਨਾਂ ਹੋਲੀਆਂ ਖੇਡੀਆਂ ਤਾਂ ਉਹਨਾਂ ਖੂਨ ਦੇ ਹੋਲੇ ਖੜਾਏ, ਆਪਦੇ ਪੁੱਤਰਾਂ ਦੀਆਂ ਕੁਰਬਾਨੀਆਂ ਦੇਤੀਆਂ। ਇਹ ਉੱਥੇ ਰੰਗ ਭੁੱਕਦਾ ਨੌਜਵਾਨਾਂ ਦੇ ਉੱਤੇ, ਇਹਦੇ ਉੱਤੇ ਪੱਗਾਂ ਦੇ ਰੰਗ ਸਟਾਉਂਦਾ, ਉੱਤੇ ਜੋ ਗੰਦਾ ਪਿੱਲਾ ਰੰਗ ਸਟਾਉਂਦਾ, ਇਹ ਕਦੀ ਮੱਥੇ 'ਤੇ ਤਿਲਕ ਲਾਉਂਦਾ, ਜੋ ਹਿੰਦੂ ਰੀਤੀ ਰਿਵਾਜ ਸਾਰੇ ਇਹ ਕਰਦਾ।
ਹੂੰ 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 ਜੀ।
ਕਿਤੇ ਤਾਂ ਟਿਕੇ, ਕਿਤੇ ਤਾਂ ਖਲੋਵੇ ਬੰਦਾ, ਯਾਰੋ ਹੱਦ ਕਰਦਾ। ਮੈਂ ਜਿੰਨੇ ਗੱਲ ਕਰੂੰਗਾ, ਜਿੰਨੀਆਂ ਗੱਲਾਂ ਬੋਲੀਆਂ ਨੇ, ਬਾ ਪ੍ਰੂਫ ਬੋਲੀਆਂ, ਬਾ ਦਲੀਲ ਬੋਲੀਆਂ ਨੇ, ਮੈਨੂੰ ਕਿਤੇ ਵੀ ਕੋਰਟ ਕਚਹਿਰੀ ਪੰਥ ਦੀ ਚ ਕਿਤੇ ਵੀ ਖੜਨਾ ਪਿਆ, ਮੈਂ ਖੜ ਕੇ ਬੋਲੂੰਗਾ ਤੇ ਦੱਸੂੰਗਾ ਪੰਥ ਨੂੰ ਕਿ ਮੈਂ ਕਿਸੇ ਵੀ ਗੱਲ ਤੇ ਝੂਠਾ, ਮੈਨੂੰ ਪੰਥ ਸਜ਼ਾ ਦੇਵੇ। ਜੇ ਇਹ ਝੂਠਾ ਤੇ ਇਹਨੂੰ ਨਾਗਪੁਰ ਵਾਲਾ ਤੋਰਿਆ ਜਾਵੇ, ਇਹਦਾ ਦੇ ਕੇ ਬੋਰੀਆ ਬਿਸਤਰਾ ਇਹਨੂੰ ਗੋਲ ਕੀਤਾ ਜਾਵੇ ਤੇ ਇਹਨੂੰ ਪੰਜਾਬ ਤੋਂ ਬਾਹਰ ਕੱਢੋ, ਇਹਨਾਂ ਨਾਗਪੁਰ ਜਾਵੇ ਜਿੱਥੇ ਇਹਦਾ ਹੱਕ ਥਾਂ ਬਣਦਾ।
ਜੀ।
ਪਾਵੇ ਜੱਫੀਆਂ ਉਹਨਾਂ ਨਾਲ, ਸਾਡੇ ਨਾਲੋਂ ਜਿੱਥੇ ਮਰਜ਼ੀ ਜਾਵੇ ਮਰੇ ਮੁੜ ਕੇ, ਜਿਹੜੇ ਮਰਜ਼ੀ ਖੂਹ ਖਾਤੇ ਪੈ ਜਾਵੇ, ਪਰ Damdami Taksal ਦਾ ਨਾਂ ਵਰਤਣ ਦਾ ਅਸੀਂ ਇਹਨੂੰ ਬਿਲਕੁਲ ਅੱਜ ਤੋਂ ਬਾਅਦ ਇਹਨੂੰ ਇਜਾਜ਼ਤ ਨਹੀਂ ਦੇਵਾਂਗੇ। ਇਹਨੂੰ ਮੈਂ ਤਾੜਨਾ ਕਰਦਾ ਸ਼ਬਦ ਲਫ਼ਜ਼ਾਂ 'ਚ ਕਿ ਅੱਜ ਤੋਂ ਬਾਅਦ ਬਾਜ ਆ ਜਾਵੇ, ਜੇ ਇਹਨੇ Damdami Taksal ਦੇ ਨਾਂ ਦੀ ਵਰਤੋਂ ਕੀਤੀ ਤਾਂ ਖਾਲਸਾ ਪੰਥ ਤੇ Damdami Taksal ਦੇ ਸਿੰਘ ਇਹਦੇ ਨਾਲ ਬੁਰੀ ਤਰ੍ਹਾਂ ਪੇਸ਼ ਆਉਣਗੇ।
ਇਹ ਮੈਂ ਇਹਨੂੰ ਤਾੜਨਾ ਮੇਰੀ।
ਭਾਈ ਸਾਹਿਬ ਜੀ। ਜੀ, ਅਖੀਰ ਦੇ ਵਿੱਚ ਮੇਰਾ ਇੱਕ ਸਵਾਲ ਹੈਗਾ ਵੀ ਇਹਦੇ ਪਿੱਛੇ ਮਨਸ਼ਾ ਕੀ ਹੈਗੀ ਹੈ?
ਜੀ
ਮਤਲਬ ਕੀ ਲੱਭਦਾ ਜੋ ਇੱਧਰ ਨਹੀਂ ਲੱਭਦਾ ਆਪਣੇ ਪੰਥਕ ਆਗੂਆਂ ਦੇ ਵਿੱਚ, ਵੀ ਇਹ ਕਿਉਂ ਹੋ ਰਿਹਾ? ਜੇ ਆਪਾਂ ਸਮਰਥਕਾਂ ਦੀ ਗੱਲ ਕਰੀਏ, ਬਹੁਤ ਸਿਆਣੀਆਂ ਸਿਆਣੀਆਂ ਗੱਲਾਂ ਉਹ ਕਰਦੇ ਨੇ ਇਹਨਾਂ ਦੇ ਸਮਰਥਕ ਭਾਈ ਬਾਬਾ ਧੁੰਮਾ ਹੋਰਾਂ ਦੇ। ਆਪਾਂ ਦੇਖਦੇ ਹਾਂ ਉਹਨਾਂ ਨੂੰ ਵੱਖ-ਵੱਖ ਸੋਸ਼ਲ ਮੀਡੀਆ ਦੇ ਪਲੇਟਫਾਰਮਸ ਦੇ ਉੱਤੇ।
ਜੀ
ਸੋ ਉਹ ਵੀ ਨਹੀਂ ਸਲਾਹ ਦਿੰਦੇ ਜਾਂ ਉਹਨਾਂ ਦੀ ਸਲਾਹ ਲਈ ਨਹੀਂ ਜਾਂਦੀ ਜਦੋਂ ਕੋਈ ਇਸ ਤਰ੍ਹਾਂ ਦਾ ਸਮਾਗਮ ਅਟੈਂਡ ਕਰਨਾ ਹੁੰਦਾ ਜਾਂ ਇਸ ਤਰ੍ਹਾਂ ਕੁਝ ਕਰਨਾ ਹੁੰਦਾ, ਜਾਂ ਫਿਰ ਇਹ ਆਪਣੇ ਆਪ ਨੂੰ ਖੁਦ ਹੀ ਐਕਸਪੋਜ਼ ਕਰ ਲਿਆ ਜੋ ਕਹੀਏ ਵੀ ਇਸ ਵੇਲੇ ਕਲਾ ਵਰਤ ਰਹੀ ਹੈ।
ਜੀ ਬਿਲਕੁਲ ਜੀ, ਜਿਹੜੀ RSS ਆ ਇੱਕੋ ਇੱਕ ਬਹੁਤ ਚੰਦਰੀ ਜਮਾਤ ਆ ਜਿਹੜੀ ਸਾਰਿਆਂ ਧਰਮਾਂ ਨੂੰ ਨਿਗਲ ਜਾਣਾ ਚਾਹੁੰਦੀ ਆ। ਉਹਨਾਂ ਦੇ ਏਜੰਡੇ ਨੇ, ਉਹਨਾਂ ਦੇ ਨਿਸ਼ਾਨੇ ਨੇ,
ਹੂੰ ਹੂੰ ਠੀਕ ਹੈ ਜੀ।
ਠੀਕ ਆ। ਉਹ ਚਾਹੁੰਦੇ ਆ, ਉਹਨਾਂ ਨੂੰ ਤੇ ਇਹੋ ਜਿਹੇ ਲੋਕ ਚਾਹੀਦੇ ਆ।
ਹੂੰ ਹੂੰ ਹੂੰ
ਇਹੋ ਜਿਹੇ ਝੁੱਡੂ ਨੇ ਜਿਹੜੇ ਉਹ ਬਾਣੇ ਪਾ ਕੇ ਉਹਨਾਂ ਦੀਆਂ ਜਾ ਕੇ ਬੁੱਕਲਾਂ 'ਚ ਬਹਿੰਦੇ, ਉਹਨਾਂ ਦੀਆਂ ਲਈ ਵੋਟਾਂ ਮੰਗਦੇ ਫਿਰਦੇ। ਮੈਂ ਤਾਂ ਝੁੱਡੂ ਹੀ ਕਹੂੰਗਾ ਨਾ ਹੁਣ ਫਿਰ।
ਹੂੰ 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 ਹੂੰ।
ਉਹਨਾਂ ਦੇ ਮਨਸ਼ਾ ਵੇਖੋ, ਉਹਨਾਂ ਦੀ ਸੋਚ ਵੇਖੋ। ਉਹਨਾਂ ਨੇ 1999 ਦੇ ਵਿੱਚ, ਮੇਰੇ ਕੋਲ ਪ੍ਰੋਫੈਸਰ ਮਨਜੀਤ ਸਿੰਘ ਦੀ ਇੱਕ ਵੀਡੀਓ ਪਈ ਹੈ ਜੀ,
ਅੱਛਾ ਜੀ।
ਛੋਟੀ ਜਿਹੀ ਉਦਾਹਰਨ ਦੇਣ ਲੱਗਿਆ ਮੈਂ 1 ਮਿੰਟ ਦੀ ਉਹਦੇ 'ਚ।
ਜੀ।
ਉੱਥੇ ਉਹਨਾਂ ਦਾ ਜਦੋਂ 300 ਸਾਲ ਆਇਆ ਤੇ ਇਹਨਾਂ ਦਾ ਵੀ RSS ਵਾਲਿਆਂ ਦੇ ਕੁਝ ਬੰਦੇ ਗਏ, ਇਹਨਾਂ ਦਾ ਕੋਈ ਲੀਡਰ ਗਿਆ, ਇਹਨਾਂ ਦਾ ਕੋਈ ਮੁਖੀ ਉਸ ਵਕਤ ਦਾ ਜਿਹੜਾ ਵੀ ਹੋਊਗਾ, ਉਹਨਾਂ ਮੰਗ ਕੀਤੀ ਕਿ ਇਹਨੂੰ ਜਿਹੜਾ ਆ ਉੱਥੇ ਜਿਹੜਾ ਜਦੋਂ ਪੰਥ ਦੀ ਸਟੇਜ ਲੱਗੇ ਤੇ ਉਹਨੂੰ ਅੱਗੇ ਬਿਠਾ ਲਓ।
ਹੂੰ। ਜੀ। ਹੂੰ
ਪਹਿਲੋਂ ਤਾਂ ਜਿਹੜਾ ਤੁਹਾਡਾ ਮਾਰਚ ਜਾ ਰਿਹਾ ਖਾਲਸੇ ਪੰਥ ਦਾ, ਜਿਹਦੇ ਧੰਨ ਗੁਰੂ ਗ੍ਰੰਥ ਸਾਹਿਬ ਪੰਜ ਪਿਆਰੇ ਲੱਗੇ ਨੇ, ਉਹ ਕਹਿੰਦਾ ਉਹਨਾਂ ਬਰੋਬਰ ਪੰਜਾਂ ਪਿਆਰਿਆਂ ਦੇ ਕਿ ਇਹਨੂੰ ਬਰੋਬਰ ਤੋਰੋ।
ਹੂੰ।
ਪ੍ਰੋਫੈਸਰ ਮਨਜੀਤ ਸਿੰਘ ਕਹਿੰਦਾ ਸਾਡੇ ਪੰਥ ਦੀ ਮਰਜ਼ਾਦਾ ਨਹੀਂ, ਅਸੀਂ ਇਹਨੂੰ ਨਹੀਂ ਅੱਗੇ ਤੋਰ ਸਕਦੇ।
ਅੱਛਾ।
ਫਿਰ ਉਹਨਾਂ ਉਹਦੀ ਵੀਡੀਓ ਆ ਮੇਰੇ ਕੋਲ ਪ੍ਰੋਫੈਸਰ ਮਨਜੀਤ ਸਿੰਘ ਦੀ, ਮੈਂ ਤੁਹਾਨੂੰ ਸੈਂਡ ਕਰ ਦਿੰਦਾ ਜੀ।
ਠੀਕ ਹੈ।
ਉਹਦੇ ਵਿੱਚ ਫਿਰ ਉਹਨਾਂ ਨੇ ਉਹਨੂੰ ਕਿਹਾ 300 ਸਾਲੇ ਤੇ, ਕਹਿੰਦੇ ਜੇ ਤੁਸੀਂ ਉਹਨੂੰ ਅੱਗੇ ਨਹੀਂ ਤੋਰ ਸਕਦੇ RSS ਮੁਖੀ ਨੂੰ, ਫਿਰ ਜਿੱਥੇ ਤੁਹਾਡੀ ਧਰਮ ਦੇ ਆਗੂ ਵੱਡੇ ਲੀਡਰ ਬੈਠੇ ਨੇ ਉਹਨਾਂ ਦੇ ਅੱਗੇ ਇਹਨੂੰ ਬਿਠਾਇਆ ਜਾਵੇ ਬਰੋਬਰ ਤੇ।
ਹੂੰ।
ਉਹਨੇ ਕਿਹਾ ਹਰਗਿਜ਼ ਨਹੀਂ, ਇੱਥੇ ਪਹਿਲੋਂ ਗੁਰੂ ਸਾਹਿਬ ਦੇ ਪੰਜ ਪਿਆਰੇ ਸਟੇਜ ਤੇ ਬੈਠਣਗੇ, ਪੰਥ ਬੈਠੇਗਾ, ਤਖਤ ਸਾਹਿਬਾਨਾਂ ਦੇ ਪੰਜ ਸਿੰਘ ਸਾਹਿਬਾਨ ਬੈਠਣਗੇ, ਕੌਮ ਦੇ ਜਥੇਦਾਰ ਬੈਠਣਗੇ, ਉਹਨਾਂ ਤੋਂ ਬਾਅਦ ਜਿੱਥੇ ਕਿਤੇ ਜਗ੍ਹਾ ਮਿਲ ਗਈ ਇਹਨੂੰ ਵੀ ਪਿੱਛੇ ਬਿਠਾ ਲਓ।
ਅੱਛਾ ਅੱਛਾ। ਹੂੰ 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 ਹੂੰ। ਠੀਕ ਹੈ।
ਅਖੀਰ ਵਿੱਚ ਜਾਂਦੀ ਵਕਤ ਉਹ ਬੰਦੇ ਕਹਿ ਕੇ ਗਏ, ਮਨਜੀਤ ਸਿੰਘ ਪ੍ਰੋਫੈਸਰ ਕਹਿ ਰਹੇ ਨੇ, ਕਹਿੰਦਾ ਵੀ ਜਥੇਦਾਰ ਜੀ ਤੁਸੀਂ ਅੱਜ ਠੀਕ ਕਹਿ ਰਹੇ ਹੋ, ਕੋਈ ਬਾਤ ਨਹੀਂ, ਹਮਾਰੀ ਬਾਤ ਯਾਦ ਰੱਖਣਾ, ਇੱਕ ਵਕਤ ਆਏਗਾ तुम्हारे अकाल तख्त का जथेदार भी हमारा होगा और तुम्हारी संस्था के बड़े जथेदार भी हमारे होंगे।
ਹੂੰ। ਜੀ। ਹਾਂ। ਹੂੰ ਹੂੰ। ਓ ਹੋ ਹੋ ਹੋ।
ਇਹ ਗੱਲ ਪ੍ਰੋਫੈਸਰ ਮਨਜੀਤ ਸਿੰਘ ਨੇ ਕਹੀ, ਉਹਨਾਂ ਸਾਬਤ ਕਰ ਵਿਖਾਈਆਂ ਗੱਲਾਂ।
ਵਾਹ ਜੀ ਵਾਹ। ਹੂੰ। ਠੀਕ ਹੈ, ਠੀਕ ਹੈ।
ਉਹ ਤਾਂ ਚਾਹੁੰਦੇ ਨੇ, ਉਹ ਤਾਂ ਗੱਲਾਂ ਕਰਦੇ ਨੇ।
ਹੂੰ ਹੂੰ।
ਮੈਂ ਭਾਈ ਸਾਹਿਬ ਇੱਕ ਵੀ ਗੱਲ ਉਹ ਨਹੀਂ ਕਰੂੰਗਾ ਜਿਹੜੀ ਮੈਨੂੰ ਪੰਥ ਦੀ ਕਚਹਿਰੀ ਵਿੱਚ ਝੂਠਿਆਂ ਕਰੇ। ਜਿੰਨੀਆਂ ਗੱਲਾਂ ਕਰੂੰ ਸੱਚ ਕਰੂੰਗਾ।
ਜੀ ਜੀ। ਜੀ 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 ਜੀ।
ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਐਮਰਜੈਂਸੀ ਦਾ ਵਿਰੋਧ ਕੀਤਾ, ਉਹਨਾਂ ਟਣਕਾ ਕੇ ਐਮਰਜੈਂਸੀ ਤੋੜੀ ਸੀ ਭਾਰਤ ਵਾਲਿਆਂ ਦੀ, ਲਾਈ ਉਹਨਾਂ ਦੀ ਇੰਦਰਾ ਗਾਂਧੀ ਵੱਲੋਂ। ਉਹਦੇ ਮੂੰਹ ਤੇ ਖਰੀਆਂ ਸੁਣਾ ਕੇ ਆਇਆ ਸੀ ਉਹ ਮਰਦ।
ਜੀ ਜੀ ਜੀ।
ਇਸ ਤਰ੍ਹਾਂ ਦੇ Damdami Taksal ਦੇ ਮੁਖੀਆਂ ਦਾ ਇਤਿਹਾਸ ਆ।
ਹੂੰ। ਜੀ।
ਬਿਲਕੁਲ ਬਿਲਕੁਲ।
ਸੋ ਜਿਹੜੀਆਂ ਗੱਲਾਂ ਤਾਂ ਬਹੁਤ ਨੇ, ਪਰ ਮੈਂ ਤਾਂ ਇਹੋ ਹੀ ਦੱਸਦਾ ਵੀ ਸਾਡੇ ਨਾਲ ਜੋ ਜੋ ਵਾਪਰਦਾ ਇੱਥੇ ਬਹੁਤ ਕੁਝ ਵਾਪਰਦਾ।
ਹਾਂਜੀ ਜੀ, ਭਾਈ ਸਾਹਿਬ, ਬਹੁਤ ਮੈਂ ਧੰਨਵਾਦ ਕਰਦਾ ਤੁਹਾਡਾ, ਤੁਸੀਂ ਬੜੇ ਕੀਮਤੀ ਵਿਚਾਰ ਜਿਹੜੇ ਨੇ ਆਪਣੇ ਰੱਖੇ ਨੇ, ਰੱਖਣੇ ਵੀ ਚਾਹੀਦੇ ਆ, ਹੋਰ ਆਗੂ ਵੀ ਅੱਗੇ ਆਉਣੇ ਚਾਹੀਦੇ ਨੇ ਤੇ ਇਸ ਵਿਸ਼ੇ ਨੂੰ, ਇਹ ਬੜਾ ਸੰਜੀਦਾ ਵਿਸ਼ਾ ਹੈਗਾ, ਸੋ ਇਹਦੇ ਉੱਤੇ ਗੱਲਬਾਤ ਜਿਹੜੀ ਆ ਉਹ ਇਸੇ ਤਰ੍ਹਾਂ ਕੰਟੀਨਿਊਟੀ ਦੇ ਨਾਲ ਹੋਣੀ ਚਾਹੀਦੀ ਹੈ।
ਜੀ ਜੀ ਜੀ
ਭਾਈ ਸਾਹਿਬ, ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ ਸਰਦਾਰ ਦਲਜੀਤ ਸਿੰਘ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।